ਤੋ ਅੱਜ ਜੇ ਤੁਸੀਂ ਪੰਜਾਬ ਦੇ ਵਿੱਚ ਜੇ ਆਪਾਂ ਲਾਰਜਲੀ ਜਿਹੜੇ ਬੰਦਿਆਂ ਦੀ ਗੱਲ ਕਰਦੇ ਹਾਂ, ਜਿਨ੍ਹਾਂ ਨੇ ਤਾਂ ਵੱਡੇ ਵਪਾਰ ਖੜੇ ਕਰ ਲਏ, ਉਹ ਤਾਂ ਇੱਥੋਂ ਪਲਾਇਨ ਕਰ ਗਏ। ਉਹ ਤਾਂ ਇੱਥੇ ਰਹਿੰਦੇ ਹੀ ਨਹੀਂ ਹੈਗੇ ਪੰਜਾਬ ਦੇ, ਉਹ ਬਾਹਰ ਚਲੇ ਜਾਂਦੇ ਨੇ, ਉੱਥੇ ਜਾ ਕੇ ਕੰਮ-ਕੁਮ ਕਰਦੇ ਨੇ। ਤਾਂ ਪੰਜਾਬ 'ਚੋਂ ਤੁਹਾਨੂੰ ਕਿਹੋ ਜਿਹਾ ਯੂਥ ਮਿਲੂਗਾ ਜਿਹੜਾ ਸਿਰਫ ਮਜ਼ਦੂਰੀ ਕਰ ਸਕਦਾ? ਉਹਦੇ 'ਚੋਂ ਵੀ ਇੱਕ ਵੱਡਾ ਹਿੱਸਾ ਜਿਹੜਾ ਹੈਗਾ, ਉਹ ਇਹ ਵੀ ਕਰਨ ਨੂੰ ਤਿਆਰ ਨਹੀਂ ਹੈਗਾ। ਇਸ ਤੋਂ ਬਾਅਦ ਤਾਂ ਇੰਟੈਲੈਕਟ ਉਹਨਾਂ ਕੋਲ ਹੈ ਨਹੀਂ। ਜਿਨ੍ਹਾਂ ਕੋਲ ਹੈਗਾ, ਉਹਨਾਂ ਕੋਲ ਆਲਰੇਡੀ ਜੌਬਸ ਹੈਗੇ ਨੇ, ਉਹਨਾਂ ਕੋਲ ਆਲਰੇਡੀ ਓਪਰਚੁਨਿਟੀਜ਼ ਹੈਗੀਆਂ, ਉਹ ਤਾਂ ਉਲਝਦੇ ਹੀ ਨਹੀਂ ਇਸ ਕੰਮ ਦੇ ਵਿੱਚ। ਤੋ ਜਿਹੜੇ ਇਹ ਬੰਦੇ ਰਹਿ ਗਏ, ਠੀਕ ਹੈ, ਜਿਹੜੇ ਸਿਰਫ ਮਜ਼ਦੂਰੀ ਕਰਨ ਵਾਸਤੇ ਲੱਖਾਂ ਕਰੋੜਾਂ ਖਰਚ ਕੇ ਬਾਹਰ ਜਾ ਰਹੇ ਨੇ ਜਾਂ ਇੱਥੇ ਨਹੀਂ ਕੁਝ ਕਰ ਪਾ ਰਹੇ, ਉਹਦਾ ਰੀਜ਼ਨ ਹੀ ਹੈ ਕਿ ਉਹ ਪਿੱਛੇ ਰਹਿ ਗਏ ਹੋਏ ਨੇ। ਉਹਨਾਂ ਨੇ ਆਪਣੇ ਆਪ ਨੂੰ ਗਰੋਥ ਨਹੀਂ ਕਰਿਆ। ਜੇ ਇੱਥੇ ਫੂਡ ਟੈਕਨੋਲੋਜਿਸਟ ਹੋਣ, ਉਹ ਠੀਕ ਹੈ, ਉਹਨੇ ਡਿਗਰੀ ਲੈ ਲਈ ਹੋਊਗੀ ਕਾਲਜ 'ਚ ਜਾ ਕੇ, ਪਰ ਕਿਆ ਉਹਨੂੰ ਗਰਾਊਂਡ ਦੇ ਉੱਤੇ ਕੰਮ ਆਉਂਦਾ? ਅੱਜ ਦੀ ਡੇਟ ਦੇ ਵਿੱਚ EMPLOYMENT ਦੀ ਕਮੀ ਨਹੀਂ ਹੈ ਪੰਜਾਬ ਦੇ ਵਿੱਚ ਕਿ ਕਿਤੇ ਵੀ ਕਿਸੇ ਦੁਕਾਨ ਤੇ ਚਲੇ ਜਾਓ, ਅਕਾਊਂਟੈਂਟ ਦੀ ਲੋੜ ਹੈ, ਕਿਤੇ ਚਲੇ ਜਾਓ, ਫੈਕਟਰੀ ਚਲੇ ਜਾਓ, ਉੱਥੇ ਹੈਲਪਰ ਦੀ ਲੋੜ ਹੈ, ਵੈਲਡਰ ਦੀ ਲੋੜ ਹੈ, ਹੋਰ ਚੀਜ਼ ਦੀ ਲੋੜ ਹੈ, ਫੂਡ ਟੈਕਨੋਲੋਜਿਸਟ ਦੀ ਲੋੜ ਹੈ, ਸੋਸ਼ਲ ਮੀਡੀਆ ਦੇ ਵਿੱਚ ਐਡੀਟਿੰਗ ਕਰਨ ਦੀ ਲੋੜ ਹੈ।
ਬਹੁਤ, ਹਾਂਜੀ।
ਠੀਕ ਹੈ, ਲੇਕਿਨ ਕਿਆ ਤੁਹਾਨੂੰ ਸਹੀ ਬੰਦਾ ਮਿਲਦਾ? ਨਹੀਂ ਮਿਲਦਾ।
ਨਹੀਂ ਮਿਲਦਾ, ਸਹੀ ਗੱਲ।
ਐਕਸਪੈਕਟੇਸ਼ਨਸ ਬਹੁਤ ਵਧ ਗਈਆਂ ਸਾਰਿਆਂ ਦੀਆਂ। ਤੋ ਆਪਾਂ ਨੂੰ ਇਹ ਸਮਝਣਾ ਪਊਗਾ। ਰਿਹਾ ਸਰਕਾਰਾਂ ਦੀ ਸਪੋਰਟ ਦੀ ਗੱਲ, ਸਰਕਾਰਾਂ ਨੇ ਤਾਂ ਤੁਹਾਡੀ ਐਸੀ ਤੈਸੀ ਫੇਰ ਕੇ ਰੱਖਣੀ ਹੈ। ਮੇਰਾ ਬਾਪੂ ਕਹਿੰਦਾ ਹੁੰਦਾ ਸੀ, "Whenever somebody shows you a rosy picture, become doubtful." ਮਤਲਬ ਜੇ ਤੁਹਾਨੂੰ ਕੋਈ ਵੀ ਸਬਜ਼ ਬਾਗ ਦਿਖਾ ਰਿਹਾ ਹੈ ਤਾਂ ਇਮੀਡੀਏਟਲੀ ਸਮਝ ਲਓ ਕਿ ਕੁਝ ਗੜਬੜ ਹੋਣ ਦੀ ਗੁੰਜਾਇਸ਼ ਹੈ ਇਹਦੇ 'ਚ। ਸਰਕਾਰ ਕਹਿੰਦੀ ਹੈ ਜੀ ਤੁਹਾਨੂੰ ਲੋਨ ਦੇ ਦਾਂਗੇ ਜੀ, ਤੁਹਾਡਾ ਵਿਆਜ ਮਾਫ ਕਰ ਦਾਂਗੇ। ਜਿਹਨੇ ਲੋਨ ਲੈ ਲਿਆ, ਉਹ ਤਾਂ ਪਹਿਲੇ ਦਿਨੇ ਮਰ ਗਿਆ, ਉਹ ਤਾਂ ਡੇ 1 ਹੀ ਮਰ ਗਿਆ। ਮੈਂ ਤੁਹਾਨੂੰ ਗਾਰੰਟੀ ਲਿਖ ਕੇ ਦੇਣ ਨੂੰ ਤਿਆਰ ਹਾਂ।
ਅੱਛਾ ਜੀ।
ਲੋਨ ਹੁੰਦੇ ਨੇ ਜਦ ਤੁਹਾਨੂੰ ਕੰਮ ਦੀ ਸਮਝ ਆ ਗਈ, ਕੰਮ ਨੂੰ ਵਧਾਉਣਾ ਹੈ ਉਦੋਂ। ਲੋਨ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਅੱਜ ਲੋਨ ਲੈ ਲੋਗੇ ਤਾਂ ਕਾਰੋਬਾਰ ਚੱਲੋ ਤੇ ਗਾਰੰਟੀ ਮਰੋਗੇ ਤੁਸੀਂ। ਕਿਸੇ ਵੀ ਕਾਰੋਬਾਰ ਨੂੰ ਸ਼ੁਰੂ ਕਰਨ ਵਾਸਤੇ ਕੈਸ਼ ਬਰਨ ਕਰਨਾ ਪੈਂਦਾ, ਮਤਲਬ ਪੈਸਾ ਸਾੜਨਾ ਪੈਂਦਾ। ਕਿਉਂ? ਪਹਿਲਾਂ ਪ੍ਰੋਡਕਟ ਡਿਵੈਲਪ ਹੋਊਗਾ, ਫਿਰ ਉਹਦੀ ਪੈਕਿੰਗ ਹੋਊਗੀ, ਫਿਰ ਉਹ ਮਾਰਕੀਟ ਰੈਡੀ ਹੋਊਗਾ, ਪ੍ਰੋਡਕਟ ਪਤਾ ਨਹੀਂ ਕਿਹਨੂੰ ਪਸੰਦ ਆਉਂਦਾ, ਨਹੀਂ ਪਸੰਦ ਆਉਂਦਾ, ਐਡਵਰਟਾਈਜ਼ਮੈਂਟ ਹੋਊਗੀ, ਫਿਰ ਉਹ ਵਿਕਣਾ ਸ਼ੁਰੂ ਹੋਊਗਾ। ਇਹ ਸਾਰੀ ਚੀਜ਼ ਨੂੰ ਟਾਈਮ ਲੱਗੂਗਾ। ਇਸ ਤੋਂ ਪਹਿਲਾਂ ਵੀ ਜਿਹੜੇ ਬੰਦੇ ਨੂੰ ਚਲਾਣਗੇ, ਉਹਨਾਂ ਦੀ ਜਿਹੜੀ ਸਿੱਖਿਆ ਹੈ, ਉਹਦੇ ਤੇ ਟਾਈਮ ਲੱਗੂਗਾ। ਸਾਡੇ ਤਾਂ ਹਿਸਟਰੀ ਦਾ ਕਿਹੜੇ ਤੁਗਲਕ ਤਗਲਕ ਪੜ੍ਹਦੇ ਆ, ਕੌਸ ਥੀਟਾ, ਸਾਈਨ ਥੀਟਾ, ਬਰਬਾਦ ਹੋ, ਸਮਾਂ ਬਰਬਾਦ ਹੀ ਹੋ ਰਿਹਾ ਸਾਰਾ ਦਾ ਸਾਰਾ, ਹੈ ਨਾ?
ਲੜਾਈਆਂ।
ਲੜਾਈਆਂ, ਝਗੜੇ, ਉਹ ਸਾਨੂੰ ਤਾਂ ਸਮਾਂ ਹੀ ਨਹੀਂ ਮਿਲ ਰਿਹਾ ਇਸ ਪਾਸੇ ਧਿਆਨ ਕਰਨ ਦਾ। ਤਾਂ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਹੈ, ਜਿਹੜੀ ਮਿਸਿੰਗ ਹੈ ਪੰਜਾਬ 'ਚ, ਉਹ ਤਾਂ ਮਾਹੌਲ, ਤੁਹਾਡੇ ਆਸ-ਪਾਸ ਦਾ ਮਾਹੌਲ ਕੀ ਹੈ। ਜਦ ਤੁਸੀਂ ਵਪਾਰੀਆਂ ਦੇ ਵਿੱਚ ਬੈਠੋਗੇ, ਵਪਾਰ ਦੀ ਗੱਲ ਹੋਊਗੀ, ਤਾਂ ਹੀ ਤੁਹਾਡਾ ਮਾਹੌਲ ਉਹੋ ਜਿਹਾ ਬਣੂਗਾ ਨਾ। ਜੇ ਤੁਹਾਡਾ ਮਾਹੌਲ ਹੀ ਉਹੋ ਜਿਹਾ ਨਹੀਂ ਹੈਗਾ, ਪਹਿਲਾਂ ਤਾਂ ਮਾਹੌਲ ਹੀ ਨਹੀਂ ਉਹੋ ਜਿਹਾ ਸਾਡਾ ਹੈਗਾ। ਅਸੀਂ ਤਾਂ ਕਹਿੰਦੇ ਇੱਕ ਦਿਨ ਦੇ ਵਿੱਚ ਹੋ ਜਾਏ, ਇੱਕ ਦਿਨ 'ਚ ਕਿਵੇਂ ਹੋ ਜਾਊਗਾ? ਪਹਿਲਾਂ ਉਹ ਬੱਚਿਆਂ ਦੀ ਐਜੂਕੇਸ਼ਨ ਔਰ ਬੱਚਿਆਂ ਦੀ ਸਮਝ ਉਸ ਤਰ੍ਹਾਂ ਤਿਆਰ ਕੀਤੀ ਜਾਵੇ, ਓਨੇ ਸਾਲ ਉਹ ਤੇ ਇਨਵੈਸਟ ਹੋਣ। ਮਤਲਬ ਉਹਨਾਂ ਦੇ ਮਾਪੇ ਉਹਨਾਂ ਨੂੰ ਪਾਲ ਰਹੇ ਨੇ, ਮਾਪੇ ਦਾ ਵੀ ਕਸੂਰ ਨਹੀਂ, ਉਹ ਤਾਂ ਲੱਗੇ ਨੇ ਪੈਸਾ ਕਮਾ ਕੇ ਬੋਥ ਦਾ ਐਂਡਸ ਮੀਟ ਕਰਨ ਵਾਸਤੇ ਜ਼ੋਰ ਲਗਾ ਰਹੇ ਆ। ਬੱਚਿਆਂ ਨੂੰ ਉਹਨਾਂ ਨੇ ਸਕੂਲ ਕਾਲਜ ਚ ਪਾਤਾ ਵੀ ਤੂੰ ਪੜ੍ਹ ਲੈ, ਜੋ ਪੜ੍ਹ ਕੇ ਆ ਗਿਆ, ਹੁਣ ਕਹਿੰਦੇ ਤੂੰ ਜੋ ਮਰਜ਼ੀ ਕਰ ਲੈ। ਉਹ ਵੀ ਜੇ ਤੁਹਾਨੂੰ ਨਹੀਂ ਸਮਝ ਆ ਰਹੀ, ਉਹਨੂੰ ਕਿਵੇਂ ਸਮਝ ਆਊਗੀ ਵੀ ਕਿਵੇਂ ਕਰਨਾ? ਤਾਂ ਸਭ ਤੋਂ ਇੰਪੋਰਟੈਂਟ ਤਾਂ ਤੁਹਾਡੇ ਆਸ-ਪਾਸ ਦਾ ਮਾਹੌਲ ਹੈ ਜਿਹੜਾ ਹੈ ਨਹੀਂ।
ਜਿਹੜਾ ਹੈ ਨਹੀਂ। ਅਸੀਂ ਕਿਤੇ ਨਾ ਕਿਤੇ ਸਰੈਂਡਰ ਕਰ ਚੁੱਕੇ ਹਾਂ ਵੀ ਅਸੀਂ ਮਿਨਿਸਕਲ ਜੌਬਸ ਹੀ ਕਰਾਂਗੇ। ਸਰਕਾਰ ਕਹਿੰਦੀ ਮੈਂ ਤੁਹਾਨੂੰ ਸਬਸਿਡੀ ਦੇ ਦੂੰਗੀ ਜੀ, ਠੀਕ ਹੈ, ਲੈ ਲਓ। ਆ ਹੁਣ ਕੰਬਾਈਨ ਹਾਰਵੈਸਟਰ ਵਾਲਾ ਮੇਰਾ ਮਿੱਤਰ ਹੈ, ਮੈਂ ਉਹਦੇ ਕੋਲ ਬੈਠਾ ਸੀ, ਮੈਂ ਕਿੰਨੀਆਂ ਕੰਬਾਈਨਾਂ ਬਣਾਤੀਆਂ? ਕਹਿੰਦਾ ਤੂੰ ਸੋਚ। ਮੈਂ ਨਹੀਂ ਸੋਚ ਸਕਦਾ। ਮੈਂ ਬਣਾਤੀਆਂ ਹੁਣੇ 5-400। ਕਹਿੰਦਾ 1500 ਕੰਬਾਈਨ ਬਣਾਈ ਹੈ ਇਸ ਸੀਜ਼ਨ ਦੀ, ਫੁੱਲ ਤੇਜ਼ੀ ਹੈ ਗਾਂਹ ਫੇਰ। ਮੈਂ ਇਹੋ ਜਿਹਾ ਕੀ ਹੋ ਗਿਆ? ਕਹਿੰਦਾ ਸਬਸਿਡੀ ਚੱਲ ਰਹੀ ਹੈ। ਆ ਪਿੱਛੇ ਬੇਲਰਾਂ ਦੇ ਉੱਤੇ ਸਬਸਿਡੀ ਚੱਲ ਰਹੀ, 2-2 ਕਰੋੜ ਰੁਪਏ ਦੀ ਮਸ਼ੀਨਰੀ ਲਿਆ ਕੇ ਰੱਖ ਲਈ ਲੋਕਾਂ ਨੇ। ਠੀਕ ਹੈ, ਕੋਈ ਕੈਲਕੂਲੇਸ਼ਨ ਨਹੀਂ ਹੈਗੀ, ਕੋਈ ਹਿਸਾਬ ਕਿਤਾਬ ਨਹੀਂ ਵੀ ਇਹ ਕੰਮ ਚੱਲ ਰਿਹਾ ਹੈ, ਚੱਕ ਦੋ, ਕਿਉਂਕਿ ਬਿਜ਼ਨਸ ਦੀ ਸਮਝ ਹੀ ਨਹੀਂ ਹੈਗੀ। ਤੁਸੀਂ ਇਹ ਦੇਖੋ, ਜਿਹੜੇ ਅੱਜ ਕੱਲ ਸਟਾਰਟਅਪ ਚੱਲਦੇ ਨੇ, ਜਿਹਨਾਂ ਨੂੰ ਆਪਾਂ ਸਟਾਰਟਅਪਸ ਕਹਿ ਦਿੰਦੇ ਆ, ਜਿਹੜੇ ਪੜ੍ਹੇ ਵੱਡੇ ਵੱਡੇ ਕਾਲਜਾਂ ਚੋਂ ਪੜ੍ਹ ਕੇ ਆ ਜਾਂਦੇ ਨੇ ਮੁੰਡੇ, ਨਵਾਂ ਕੋਈ ਆਈਡੀਆ ਲੈ ਲੈਂਦੇ ਨੇ ਉਹ, ਤੇ ਜਿਹੜੇ ਇਨਵੈਸਟਰਸ ਨੇ ਉਹਨਾਂ ਨੂੰ ਪੈਸੇ ਦੇ ਦਿੰਦੇ ਨੇ। ਤੁਸੀਂ ਜਿਹੜਾ ਮਰਜ਼ੀ ਸਟਾਰਟਅਪ ਦੇਖ ਲਓ, ਕੋਈ ਕੀ ਕਹਿਣਾ, 2, 4, 5 ਨੂੰ ਛੱਡ ਕੇ ਸਾਰੇ ਫੇਲਸ ਹੋਣਗੇ ਉਹ। ਸਾਰਿਆਂ ਕੋਲ ਲੰਬੀਆਂ ਲੰਬੀਆਂ ਕਾਰਾਂ ਹੋਣਗੀਆਂ, ਵੱਡੇ ਵੱਡੇ ਕੱਪੜੇ ਹੋਣਗੇ, ਲੈਵਿਸ਼ ਉਹਨਾਂ ਦਾ ਉਹ life style ਹੋਊਗਾ।
ਸੋਸ਼ਲ ਮੀਡੀਆ ਬਹੁਤ ਡੋਮੀਨੇਟ ਕਰਦਾ।
ਕੈਸ਼ ਹਾਂ, ਕੈਸ਼ ਬਰਨ ਕਰ ਰਹੇ ਹੋਣਗੇ ਜੀ, ਸਾਡਾ ਬਰਨ ਕਿੰਨਾ ਜੀ? 1 ਕਰੋੜ ਦਾ ਜੀ, ਸਾਡਾ ਇੰਨਾ ਜੀ, ਇੰਨਾ ਜੀ, ਅਸੀਂ 3 ਸਾਲ ਬਾਅਦ ਪ੍ਰੋਫਿਟੇਬਲ ਹੋ ਜਾਵਾਂਗੇ। ਜਦ ਕਿ ਜੇ ਤੁਸੀਂ ਐਸਐਮਈ ਨੂੰ ਦੇਖੋ, ਸਮਾਲ ਐਂਡ ਮੀਡੀਅਮ ਸੈਕਟਰ, ਲਾਲਾ ਕੰਪਨੀ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹੜਾ ਗੈਰੇਜ ਤੋਂ ਸ਼ੁਰੂ ਹੁੰਦਾ, ਉਹ ਬਣਦੀਆਂ ਨੇ 100-100 ਕਰੋੜ ਦੀਆਂ ਕੰਪਨੀਆਂ। ਜਿਹਨੂੰ ਮਰਜ਼ੀ ਦੇਖ ਲਓ, ਇੱਕ ਨਹੀਂ ਹਜ਼ਾਰਾਂ ਐਗਜ਼ਾਮਪਲਸ ਨੇ ਇੱਥੇ। ਤਾਂ ਪਹਿਲੀ ਗੱਲ ਤਾਂ ਅਸੀਂ ਸ਼ੁਰੂ ਨਹੀਂ ਹੋਣਾ ਚਾਹ ਰਹੇ ਸਿੱਖਣ ਤੋਂ, ਸਿੱਖਣ ਤੋਂ ਸ਼ੁਰੂ ਨਹੀਂ ਹੋ ਰਹੀ। ਸਾਡੀ ਸੋਚ ਹੀ ਉਹੋ ਜਿਹੀ ਨਹੀਂ ਹੈਗੀ, ਸਾਡਾ ਐਨਵਾਇਰਮੈਂਟ ਉਹੋ ਜਿਹਾ ਨਹੀਂ ਹੈਗਾ, ਠੀਕ ਹੈ। ਤਾਂ ਜਿੱਥੇ ਜਿੱਥੇ ਮਜ਼ਦੂਰਾਂ ਦੀ ਲੋੜ ਨਹੀਂ ਹੋਊਗੀ, ਉੱਥੋਂ ਉੱਥੋਂ ਤਾਂ ਵਾਪਸ ਆਉਣਾ ਹੀ ਪਊਗਾ ਤੁਹਾਨੂੰ। ਤੇ ਜੇ ਤੁਸੀਂ ਇਹ ਮੰਨ ਕੇ ਚੱਲ ਰਹੇ ਹੋ ਕਿ ਵੀ ਮੈਂ ਸਿਰਫ ਮਜ਼ਦੂਰੀ ਹੀ ਕਰ ਸਕਦਾ, ਇੱਥੇ ਨਹੀਂ, ਮੈਨੂੰ ਕਿਸੇ ਹੋਰ ਖਿੱਤੇ 'ਚ ਵੱਧ ਪੈਸੇ ਮਿਲ ਜਾਣਗੇ, ਫਿਰ ਗੁਸਤਾਖੀ ਮਾਫ, ਤੁਸੀਂ ਉਹੀ ਕਰ ਸਕਦੇ ਹੋ, ਫਿਰ ਉਹੀ ਕਰ ਸਕਦੇ ਹੋ। ਔਰ ਪੈਸੇ ਜਦੋਂ ਤੁਹਾਨੂੰ ਮਿਲਦੇ ਨੇ ਨਾ ਜੀ, ਉਹ ਕੰਮ ਦੇ ਹਿਸਾਬ ਨਾਲ ਹੀ ਮਿਲਦੇ ਨੇ। ਜਿਹੜਾ ਕੰਮ ਬਹੁਤ ਸਾਰੇ ਲੋਕ ਕਰ ਸਕਦੇ ਨੇ, ਉਹਦੇ ਪੈਸੇ ਘੱਟ ਮਿਲਣਗੇ obviously ਤੁਹਾਨੂੰ।
ਘੱਟ ਮਿਲਣਗੇ, ਹਾਂਜੀ।
ਜਿਹੜਾ ਕੰਮ ਕੁਝ ਲੋਕ ਕਰ ਸਕਦੇ, ਉਹਦੇ ਪੈਸੇ ਜ਼ਿਆਦਾ ਮਿਲਣਗੇ। ਇਹ ਤਾਂ ਸਿੰਪਲ ਕਹਾਣੀ ਹੈ। ਤਾਂ ਪੰਜਾਬ ਕੀ, ਕਿਸੇ ਵੀ ਖਿੱਤੇ ਦੇ ਵਿੱਚ ਜੇ ਤੁਸੀਂ ਸੈਲਫ ਇੰਪਲੋਇਡ ਹੋਣਾ ਜਾਂ ਈਵਨ ਇੰਪਲੋਇਮੈਂਟ ਵੀ ਕਿਤੇ ਤੁਹਾਨੂੰ ਚਾਹੀਦੀ ਹੈ, ਠੀਕ ਹੈ, ਕੋਈ ਵੀ ਕੰਮ ਕਰਨਾ ਤਾਂ ਤੁਹਾਨੂੰ ਆਪਣੇ ਆਪ ਤੇ ਇਨਵੈਸਟ ਕਰਨਾ ਪਊਗਾ। ਸਿਖਾਉਂਦੇ ਹੈ ਨਹੀਂ, ਸਰਲ ਭਾਸ਼ਾ ਦੇ ਵਿੱਚ ਕੋਈ ਸਿਖਾਉਂਦਾ ਨਹੀਂ ਇੱਥੇ। ਜਦੋਂ ਤੁਸੀਂ ਆ ਹੁਣ ਜੇ ਲੋਨ ਲੈਣ ਦੀ ਉਹ ਗੱਲ ਕਰ ਲਓ, ਲੋਨ ਲੈਣ ਦੇ ਤੁਸੀਂ ਕਿਸੇ ਨਾ ਕਿਸੇ ਇਹਦੇ 'ਚ ਚੱਕਰ 'ਚ ਪੈ ਜਾਓਗੇ, ਕਿਸੇ ਨਾ ਕਿਸੇ ਕੋਈ ਜਿਹੜੇ ਤੁਹਾਡੇ ਸੀਏ ਦੇ ਚੱਕਰ 'ਚ ਪੈ ਗਏ ਜਾਂ ਕੋਈ ਅੱਜ ਕੱਲ੍ਹ ਉਹ ਕੀ ਨਾਮ ਦਿਮਾਗ 'ਚੋਂ ਮੇਰੇ ਸਲਿੱਪ ਹੋ ਗਿਆ, ਐਡਵਾਈਜ਼ਰਸ ਜਿਹੜੇ ਆ ਜਾਂਦੇ ਨੇ ਜੀ, ਫਾਈਨੈਂਸ਼ੀਅਲ ਐਡਵਾਈਜ਼ਰ ਆ ਗਏ ਜੀ, ਉਹ ਕਹਿੰਦੇ ਤੁਹਾਨੂੰ ਲੋਨ ਲੈ ਦਾਂਗੇ ਜੀ।
ਫਾਈਨੈਂਸ਼ੀਅਲ ਐਡਵਾਈਜ਼ਰ।
ਉਹ ਤੁਹਾਨੂੰ 90 ਪੇਜਾਂ ਦੀ ਰਿਪੋਰਟ ਬਣਾ ਕੇ ਦਿਖਾ ਦੂ ਵੀ ਆਹ ਭਰਨਾ ਪੈਣਾ, ਆਹ ਭਰਨਾ ਪੈਣਾ, ਤੁਹਾਨੂੰ ਇਹ ਲੱਗੂ ਮੈਂ ਕਰ ਹੀ ਨਹੀਂ ਸਕਦਾ। ਠੀਕ ਹੈ, ਕੁਝ ਚੀਜ਼ਾਂ ਬਾਕੀ ਤੁਹਾਡੇ ਸਮਝ ਨਹੀਂ ਆਉਣਗੀਆਂ, ਕੁਝ ਉਹ ਉਵੇਂ ਕਰ ਦੂਗਾ। ਇਹ ਸਾਰੇ ਫਿਰ ਮੁੜ ਕੇ ਜਿਵੇਂ ਐਫਪੀਓ ਬਣਾ ਲਓ। ਦੂਸਰਾ, ਅਸੀਂ ਕੋਆਪਰੇਟਿਵ ਹੋ ਕੇ ਕੰਮ ਹੀ ਨਹੀਂ ਕਰ ਸਕਦੇ ਪੰਜਾਬੀਆਂ ਨੂੰ, let us accept it.
ਅਸੀਂ ਇਕੱਠੇ ਹੋ ਕੇ ਨਹੀਂ
ਕਰ ਹੀ ਨਹੀਂ ਸਕਦੇ, let us accept it ਨਾ। ਸਾਨੂੰ ਆਪਣੀਆਂ ਕਮੀਆਂ ਤੇ ਖੂਬੀਆਂ ਦਾ ਪਤਾ ਹੋਣਾ ਚਾਹੀਦਾ ਨਾ, ਕਿਉਂਕਿ ਅਸੀਂ ਤਾਂ ਲਲਾ ਲਲਾ ਕਰਨਾ ਜਾਣਦੇ ਆ ਵੀ ਚੱਕ ਦੋ। ਤੋਂ ਇੰਡੀਵਿਜੂਅਲ ਕੰਮ ਕਰਨੇ ਪੈਣਗੇ ਤੁਹਾਨੂੰ, ਇੰਡੀਵਿਜੂਅਲ ਕੰਮ ਕਰਨੇ ਪੈਣਗੇ, ਉਹ ਤੁਹਾਨੂੰ ਸਿੱਖਣਾ ਪਊਗਾ। ਫਿਰ ਜਿੰਨੇ ਪੈਸੇ ਤੁਸੀਂ ਕਮਾ ਰਹੇ ਹੋ, ਉਹਦੇ 'ਚ ਗੁਜ਼ਾਰਾ ਕਰਨਾ ਸਿੱਖਣਾ ਪਊਗਾ।
ਬਿਲਕੁਲ।
ਤੁਹਾਡੀ ਕਮਾਈ ਵੱਧ ਘੱਟ ਨਹੀਂ ਹੁੰਦੀ, ਤੁਸੀਂ ਕਿੰਨੇ ਘੱਟ ਤੋਂ ਘੱਟ ਚ ਗੁਜ਼ਾਰਾ ਕਰਦੇ ਹੋ, ਸਕਸੈਸ ਉਹ ਡਿਫਾਈਨ ਕਰਦਾ ਤੁਹਾਡਾ।
ਬਿਲਕੁਲ।
ਠੀਕ ਹੈ, ਤਾਂ ਇਹ ਬੜੀ ਕੰਪਲੈਕਸ ਸਿਚੁਏਸ਼ਨ ਹੈ। ਖੁਸ਼ ਕਰਨ ਵਾਸਤੇ ਤੁਸੀਂ ਇੰਟਰਵਿਊ ਕਰਨੇ ਕਹਿ ਦਿਓ, ਹਾਂਜੀ ਪੰਜਾਬੀ ਇੱਥੇ ਇਹ ਕਰ ਸਕਦਾ, ਉਹ ਕਹਿੰਦਾ ਹਰ ਚੀਜ਼ ਦੇ ਵਿੱਚ ਫੇਲ ਹੋਣਗੇ, ਗਾਰੰਟੀਡ ਫੇਲ ਹੋਣਗੇ। ਤਾਂ ਕਿਵੇਂ ਕੀਤਾ ਜਾ ਸਕਦਾ? ਪਹਿਲਾਂ ਆਪਣੀਆਂ ਸਕਿੱਲਸ ਨੂੰ ਪਾਲਿਸ਼ ਕੀਤਾ ਜਾਵੇ, ਕਿੰਨੇ ਵੀ ਕੋਈ ਪੈਸੇ ਤੁਹਾਨੂੰ ਦੇ ਰਿਹਾ ਉਹਦੇ ਤੇ ਕੰਮ ਕਰਿਆ ਜਾਵੇ, ਫਿਰ ਹੌਲੀ ਹੌਲੀ ਚੀਜ਼ ਦੀ ਸਮਝ ਲੈ ਕੇ ਫਿਰ ਉਸ ਤੋਂ ਬਾਅਦ ਤੁਸੀਂ ਨੌਕਰੀ ਜਾਂ ਵਪਾਰ ਕਰ ਸਕਦੇ ਹੋ। ਔਰ ਜੇ ਤੁਹਾਡਾ ਐਨਵਾਇਰਮੈਂਟ ਉਹੋ ਜਿਹਾ ਨਹੀਂ ਨਾ ਹੈਗਾ, ਤਾਂ ਤੁਸੀਂ ਅੱਗੇ ਵਧ ਹੀ ਨਹੀਂ ਸਕਦੇ, 100% ਅੱਗੇ ਨਹੀਂ ਵਧ ਸਕਦੇ। ਮੈਂ ਵਪਾਰ ਕਰਿਆ, ਬਹੁਤ ਕੁਝ ਕਰਿਆ ਲਾਈਫ ਦੇ ਵਿੱਚ, ਉਤਰਾਅ ਚੜ੍ਹਾਅ ਸਾਰਿਆਂ ਦੇ ਹੀ ਹੁੰਦੇ ਨੇ, ਠੀਕ ਹੈ।
ਹਾਂਜੀ।
ਤੇ ਜਦੋਂ ਮੈਂ ਬਿਮਾਰ ਹੋ ਗਿਆ ਜਾਂ ਜਦੋਂ ਮੈਨੂੰ ਲੱਗਿਆ ਮੈਂ ਸੋਸ਼ਲ ਵਾਸਤੇ ਕੁਝ ਕਰਾਂ, ਹੈ ਨਾ, ਤੇ ਉਦੋਂ ਮੇਰਾ ਐਨਵਾਇਰਮੈਂਟ ਬਦਲ ਗਿਆ ਇੱਕਦਮ। ਮਤਲਬ ਮੈਂ ਇਹ ਦੇਖਣ ਲੱਗ ਗਿਆ ਵੀ ਮੇਰੀ ਟੋਟਲ ਸੋਚ ਹੀ ਬਦਲ ਗਈ, ਮੇਰਾ ਅਪਰੋਚ ਹੀ ਬਦਲ ਗਿਆ। ਬਿਜ਼ਨਸ ਔਰ ਜਿਹੜਾ ਤੁਹਾਡਾ ਚੈਰਿਟੀ ਹੈ, ਕਦੀ ਇਕੱਠੀ ਇੱਕ ਹੋ ਹੀ ਨਹੀਂ ਸਕਦੀ।
ਨਹੀਂ ਹੋ ਸਕਦੀ।
ਤੁਸੀਂ ਬਿਜ਼ਨਸ ਖੜਾ ਕਰਕੇ ਉਹਦੇ ਚੋਂ ਬਚੇ ਹੋਏ ਪੈਸੇ ਨਾਲ ਚੈਰਿਟੀ ਕਰ ਸਕਦੇ ਹੋ। ਤੁਸੀਂ ਮਦਦ ਉਹਦੀ ਕਰ ਸਕਦੇ ਹੋ ਜਿਹੜਾ ਆਪਣੀ ਮਦਦ ਕਰਨੀ ਚਾਹ ਰਿਹਾ ਹੋਵੇ। ਜਿਹੜਾ ਆਪਣੀ ਮਦਦ ਕਰਨੀ ਨਹੀਂ ਚਾਹ ਰਿਹਾ, ਉਹਦੀ ਤੁਸੀਂ ਮਦਦ ਕਿਵੇਂ ਕਰ ਦੋਗੇ? ਤੁਸੀਂ ਉਹਨੂੰ ਕਰੋੜ ਰੁਪਈਆ ਦੇ ਦਿਓ, ਖਰਾਬ ਕਰ ਦੂਗਾ ਉਹ।
ਬਿਲਕੁਲ।
ਤੁਸੀਂ ਉਹਨੂੰ 10 ਕਰੋੜ ਰੁਪਈਆ ਦੇ ਦਿਓ, ਫਿਰ ਖਰਾਬ ਕਰ ਦੂਗਾ। ਪੈਸੇ ਦੀ ਲੋੜ ਹੀ ਨਹੀਂ ਹੈ ਤੁਹਾਨੂੰ ਵਪਾਰ ਵਾਸਤੇ। ਪਹਿਲਾਂ ਤਾਂ ਤੁਹਾਨੂੰ ਆਪਣੇ ਆਪ ਆਪਣੀ ਸਕਿੱਲ ਇੰਜੋਏ ਉਹ ਕਰਨੀ ਪਊਗੀ, ਹੈ ਨਾ? ਤੇ ਉਹਦੇ ਚੋਂ ਫਿਰ ਮੈਂ ਬਾਹਰ ਕਿਵੇਂ ਨਿਕਲਿਆ? ਕਿਉਂਕਿ ਸਾਰੇ ਕਨੈਕਸ਼ਨਸ ਟੁੱਟ ਗਏ ਸੀ, ਸਾਰਾ ਕਾਰੋਬਾਰ ਬੰਦ ਕਰ ਦਿੱਤਾ, ਕਰੋੜਾਂ ਰੁਪਏ ਦਾ ਧੰਦਾ ਸਭ ਬੰਦ ਕਰਤਾ ਸੀਗਾ। ਕਿਉਂਕਿ ਫਿਰ ਮੈਂ ਇੱਕ ਜੌਬ ਪਕੜੀ, ਇੱਕ ਮਤਲਬ ਕੰਸਲਟੈਂਟ ਦੀ ਜੌਬ ਪਕੜੀ। ਮਤਲਬ ਕਹਿੰਦਾ ਕਿੰਨੇ ਪੈਸੇ ਦੇਂਗਾ? ਮੈਂ ਜੋ ਤੂੰ ਦੇਣਾ ਹੋਊਗਾ ਦੇ ਦੀਂ। ਮਤਲਬ ਉਹਨੇ ਜਿੰਨੇ ਪੈਸੇ, ਮਤਲਬ ਜੇ ਮੈਂ ਲੈ ਸਕਦਾ, ਉਹਦਾ 1/10 ਉਹਨੇ ਆਫਰ ਕਰਿਆ, ਮੈਂ ਤਾਂ ਵੀ ਕਰ ਗਿਆ। ਬਟ ਉਸ ਤੋਂ ਬਾਅਦ ਟੋਟਲੀ ਵਾਪਸ ਉੱਥੇ ਹੀ ਆ ਗਿਆ। ਮੈਂ ਤੁਹਾਨੂੰ ਕਹਾਣੀ ਸੁਣਾ ਦਿੰਦਾ। ਇੱਕ ਹਾਥੀ ਸੀਗਾ ਬਹੁਤ ਵੱਡਾ, ਔਰ ਉਹ ਰਾਜੇ ਨੂੰ ਉਹਨੇ ਚੱਕਰਵਰਤੀ ਰਾਜਾ ਬਣਾਤਾ ਉਸ ਹਾਥੀ ਨੇ ਲੜਾਈਆਂ ਲੜ ਲੜ ਕੇ। ਤੇ ਉਹ ਬੁੱਢਾ ਹੋ ਗਿਆ, ਸਾਰਿਆਂ ਨੇ ਹੀ ਹੋਣਾ, ਤੁਸੀਂ ਵੀ ਮੈਂ ਵੀ। ਫਿਰ ਉਹਦਾ ਸਰੀਰ ਓਨਾ ਕੰਮ ਨਹੀਂ ਸੀ ਕਰਦਾ, ਪਰ ਰਾਜਾ ਫੇਰ ਵੀ ਉਹਨੂੰ ਬੜੀ ਇੱਜ਼ਤ ਮਾਨ ਸਤਿਕਾਰ ਦਿੰਦਾ ਸੀ ਵੀ ਮੇਰਾ ਇਹ ਜਿਹੜਾ ਬਹੁਤ ਪਸੰਦੀਦਾ ਉਹਦਾ ਜਾਨਵਰ ਸੀਗਾ ਔਰ ਉਹਨੂੰ ਆਪਣੇ ਪੁੱਤਾਂ ਵਾਂਗੂ ਰੱਖਦਾ ਸੀ। ਤਾਂ ਜੰਗਲ ਜਦੋਂ ਵੀ ਖੇਟ ਕਰਨ ਜਾਂਦਾ ਸੀ ਸ਼ਿਕਾਰ, ਤਾਂ ਉਸੇ ਹਾਥੀ ਤੇ ਜਾਂਦਾ ਸੀ। ਉਹ ਮਤਲਬ ਬੈਠਦੇ ਵੀ ਨਹੀਂ ਸੀ, ਉਹਨੂੰ ਖਾਲੀ ਤੁਰਾਉਂਦੇ ਸੀ।
ਜੀ।
ਤਾਂ ਉਹ ਇੱਕ ਜੰਗਲ ਦੇ ਵਿੱਚ ਜਦੋਂ ਗਿਆ ਤਾਂ ਉੱਥੇ ਦਲਦਲ ਦੇ ਵਿੱਚ ਉਹ ਹਾਥੀ ਫਸ ਗਿਆ।
ਅੱਛਾ ਜੀ।
ਉਹ ਦਲਦਲ ਦੇ ਵਿੱਚ ਹਾਥੀ ਫਸ ਗਿਆ, ਚੰਘਾੜਾਂ ਮਾਰੇ, ਹੱਥ ਪੈਰ ਮਾਰਦਾ ਹੋਰ ਥੱਲੇ ਜਾਵੇ ਉਹ, ਹੱਥ ਪੈਰ ਵੀ ਨਹੀਂ ਸੀ ਮਾਰ ਸਕਦਾ, ਥੱਕ ਗਿਆ, ਉੱਥੇ ਰੁਕ ਗਿਆ ਤਾਂ ਰੁਕ ਗਿਆ ਤਾਂ ਡੁੱਬਣਾ ਬੰਦ ਹੋ ਗਿਆ। ਰਾਜਾ ਬੜਾ ਪਰੇਸ਼ਾਨ ਹੋ ਗਿਆ, ਕਹਿੰਦਾ ਵੀ ਐਡਾ ਮੇਰਾ ਜਿਹੜਾ ਗਲੋਰੀਅਸ ਮੈਗਨੀਫੀਸੈਂਟ ਐਨੀਮਲ ਹੈ, ਵੀ ਇਹਦਾ ਯਾਰ ਇਸ ਤਰ੍ਹਾਂ ਮੌਤ ਤਾਂ ਨਹੀਂ ਹੋਣੀ ਚਾਹੀਦੀ, ਘੁੱਟ-ਘੁੱਟ ਕੇ ਤਾਂ ਨਹੀਂ ਮਰਨੀ ਚਾਹੀਦੀ। ਉਹਨੇ ਸਾਰੇ ਪਾਸੇ ਕਿਹਾ ਵੀ ਇਹਨੂੰ ਬਾਹਰ ਕੱਢੋ ਤੁਸੀਂ। ਸਾਰਿਆਂ ਨੇ, ਕਿਸੇ ਨੇ ਰੱਸਾ ਪਾ, ਕਿਸੇ ਨੇ ਕੁਛ ਕਰ, ਜਿਵੇਂ ਲੋਨ ਦੇ, ਫ੍ਰੀ ਮਸ਼ੀਨਰੀ ਦੇ, ਫਲਾਣਾ ਕਰ, ਸਭ ਕੁਝ ਕਰਨ ਦੀ ਕੋਸ਼ਿਸ਼ ਕਰਿਆ, ਉਹ ਡੁੱਬਣੋਂ ਹਟਿਆ ਨਹੀਂ। ਫਿਰ ਉਸ ਤੋਂ ਬਾਅਦ ਇੱਕ ਕੋਈ ਵਿਦਵਾਨ ਸੀ ਤੁਹਾਡੇ ਵਰਗਾ, ਉਹ ਕਹਿੰਦਾ ਐ ਨਹੀਂ ਇਹਨੇ ਨਿਕਲਣਾ, ਮੈਂ ਦੱਸਦਾ ਕਿਵੇਂ ਨਿਕਲੂਗਾ। ਕਹਿੰਦਾ ਐ ਕਰੋ, ਇਹਦੇ ਆਲੇ ਦੁਆਲੇ ਨਾ ਲੜਾਈ ਦਾ ਮਾਹੌਲ ਪੈਦਾ ਕਰੋ, ਢੋਲ ਨਗਾੜੇ ਵਜਾਓ। ਜਦ ਉਹਦਾ ਐਨਵਾਇਰਮੈਂਟ ਬਦਲਿਆ, ਛਾਲ ਮਾਰ ਕੇ ਹਾਥੀ ਬਾਹਰ ਆ ਗਿਆ।
ਤੋ ਜਿਹੜੀ ਸਭ ਤੋਂ ਪਹਿਲੀ ਚੀਜ਼, ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਜਿਹੜੀ, ਉਹ ਇਹ ਹੈ ਕਿ ਤੁਹਾਡਾ ਐਨਵਾਇਰਮੈਂਟ ਬਦਲੇ।
ਬਹੁਤ ਸਹੀ ਗੱਲ ਹੈ, ਬਿਲਕੁਲ।
ਹਰ ਬੱਚੇ ਨੂੰ ਇਹ ਸਮਝ ਹੋਣੀ ਚਾਹੀਦੀ, ਇਹ ਮਤਲਬ ਉਹਦੀ ਮਾਨਸਿਕਤਾ, ਉਹਨੂੰ ਇਹ ਪਤਾ ਹੋਣਾ ਚਾਹੀਦਾ ਕਿ ਮੇਰੇ ਮਾਪੇ ਨੇ ਮੇਰੇ ਵਾਸਤੇ ਕੁਝ ਨਹੀਂ ਕਰਨਾ, ਚਾਹੇ ਉਹਦੇ ਪਿਓ ਕੋਲ 100 ਕਰੋੜ ਰੁਪਏ। ਸਾਨੂੰ ਤਾਂ ਇਹ ਲੱਗਦਾ ਕਿ ਉਹ ਕਰਨਗੇ ਸਾਡੇ ਵਾਸਤੇ, ਕਿਉਂ ਕਰਨਗੇ ਵੀ ਤੁਹਾਡੇ ਵਾਸਤੇ? ਔਰ ਅਸੀਂ ਕਰਦੇ ਵੀ ਹਾਂ। ਪ੍ਰੋਬਲਮ ਸੋਲਵਿੰਗ ਉਹਨਾਂ ਨੂੰ ਸਿਖਾਉਂਦੇ ਹੀ ਨਹੀਂ ਹੈਗੇ ਅਸੀਂ। ਤੋ ਇਹ ਬੁਨਿਆਦੀ ਜਿਹੜੀਆਂ ਪ੍ਰੋਬਲਮਸ ਨੇ, ਪਹਿਲਾਂ ਇਹਨੂੰ ਸਮਝਣਾ ਪਊਗਾ। ਇਹ ਜਿਹੜੀਆਂ ਚੀਜ਼ਾਂ ਆਪਾਂ ਨੂੰ ਦਿਖ ਰਹੇ ਨੇ, ਪਲਾਇਨ ਹੋ ਗਏ ਜੀ, ਆਹ ਨਸ਼ਿਆਂ ਦੀ ਪ੍ਰੋਬਲਮ ਹੋ ਗਈਆਂ, ਇਹਦੀ ਜੜ ਇੱਕੋ ਹੀ ਹੈ। ਇਹਦੀ ਬੇਸਿਕ ਜੜ ਇਹੀ ਹੈ ਹਾਂ, ਜਿਹੜੀ ਸਾਡੀ ਬੌਧਿਕ ਪੱਧਰ ਜਿਹੜਾ ਨੀਚੇ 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 ਲੈ ਕੇ ਆ ਰਹੇ ਹਾਂ।
ਕਿ ਅਸੀਂ ਦੇ ਹੀ ਨਹੀਂ ਪਾਏ।
ਅਸੀਂ ਰਿਲੀਜਨ ਨਾਲ ਜੁੜ ਕੇ ਵੱਡੇ ਵੱਡੇ ਨਾਅਰੇ ਲਾਉਂਦੇ ਫਿਰੀ ਜਾਂਦੇ ਹਾਂ। ਅਸੀਂ ਪੋਲਿਟਿਕਸ ਦੇ ਵਿੱਚ ਜੁੜ ਕੇ ਵੱਡਾ ਵੱਡਾ ਗਿਆਨ ਦੇ, ਇਹਨਾਂ ਦੀ ਲੋੜ ਹੀ ਨਹੀਂ ਹੈ। ਰਿਲੀਜਨ ਠੀਕ ਹੈ, ਤੁਹਾਡਾ ਪਰਸਨਲ ਬਲੀਫ ਹੋਣਾ ਚਾਹੀਦਾ, ਘਰ ਤੱਕ ਰੱਖੋ ਉਹਨੂੰ ਤੁਸੀਂ, ਕੋਈ ਗੱਲ ਨਹੀਂ ਹੈਗੀ। ਕਿਉਂਕਿ ਰਿਲੀਜਨ ਰਿਲੀਜਨ ਹੁੰਦਾ, ਜਿਹੜਾ ਮਰਜ਼ੀ ਰਿਲੀਜਨ ਹੋਵੇ, ਉਹ ਤੁਹਾਨੂੰ ਅੰਦਰ ਤਾਕਤ ਦਿੰਦਾ। ਮੇਰਾ ਰਿਲੀਜਨ ਤੁਹਾਡੇ ਤੇ ਥੋਪਣ ਵਾਸਤੇ ਥੋੜਾ ਬਣਿਆ, ਉਹ ਤਾਂ ਮੇਰੇ ਬਲੀਫ ਹੈ ਉਹ।
ਬਿਲਕੁਲ।
ਉਹ ਤਾਂ ਮੇਰਾ ਇੱਕੋ ਹੀ ਕਾਮਨ ਹੈ, that is science. Science, ਵਿਗਿਆਨ, ਅੱਗੇ ਤੁਸੀਂ ਤਾਂ ਵਧੋਗੇ, ਪੰਜਾਬ ਵੀ ਅੱਗੇ ਤਾਂ ਵਧੂਗਾ, ਕੋਈ ਵੀ ਖਿੱਤਾ ਅੱਗੇ ਤਾਂ ਵਧੂਗਾ ਜੇ ਐਨਵਾਇਰਮੈਂਟ ਬਦਲੂਗਾ, ਸੋਚ ਬਦਲੂਗੀ। ਆਹ ਜਿਹੜਾ ਆਪਣਾ ਲੰਗਰ ਲਗਾਣੇ ਹੈ, NRI free funding ਕਰ ਰਹੇ ਨੇ, ਮਸ਼ੀਨਾਂ ਲਵਾ ਦਾਂਗੇ ਜੀ, ਇਹ ਸਰਕਾਰਾਂ ਨੇ ਤਾਂ ਤੁਹਾਨੂੰ ਦੇਣੀ ਰੱਖਣਾ ਹੀ ਧੋਖੇ 'ਚ। ਉਹ ਸਕੀਮ ਬਣਾ ਲਈ ਜੀ, ਇਹਨਾਂ ਨੂੰ ਅਸੀਂ ਫ੍ਰੀ ਉਹ ਦੇ ਦਾਂਗੇ ਜੀ। ਇਨਾਮ ਕਿਹਨੂੰ ਦਿੰਦੇ ਨੇ? ਹੁਣ FPO ਬਣਾ ਲਏ, ਉਹ ਪੋਪੀ ਨੂੰ ਪੈਸੇ ਦਿੱਤੇ ਵੀ ਤੂੰ ਇੰਨੇ FPO ਬਣਵਾ ਦੇ, ਹਨਾ, ਉਹਨੇ ਬਣਾਤੇ। ਹੁਣ ਇੰਪੈਕਟ ਅਸੈਸਮੈਂਟ ਵੀ ਤਾਂ ਹੋਊਗੀ ਵੀ ਤੂੰ ਕਿੰਨਾ ਕੰਮ ਕਰਿਆ।
ਕਿੰਨਾ ਕੰਮ
ਉਹ ਸਾਰੀ ਵਿੰਡੋ ਸ਼ਾਪਿੰਗ ਕਰ ਦਿੰਦਾ। ਉਹ ਚਾਰ ਕੁ ਬੰਦੇ ਤੁਹਾਡੇ ਮੇਰੇ ਅੱਗੇ ਖੜੇ ਕਰ ਲੈਂਦੇ ਨੇ, ਅੰਦਰੋਂ ਚਾਹੇ ਕੁਝ ਵੀ ਹੋਇਆ ਹੋਵੇ, ਉਹ ਹਾਂ ਜੀ ਹਾਂ, ਬੱਲੇ ਬੱਲੇ ਜੀ, ਅਸੀਂ ਤਾਂ ਐਂ ਕਰ ਲਿਆ, ਅਸੀਂ ਐਂ ਕਰ ਲਿਆ। ਫੇਲੀਅਰ ਸਟੋਰੀ ਹਜ਼ਾਰ ਹੋਣਗੀਆਂ, ਸਕਸੈਸ ਸਟੋਰੀ ਇੱਕ ਵੀ ਨਹੀਂ ਹੋਊਗੀ। ਉਹਨੂੰ ਪ੍ਰੋਜੈਕਟ ਕਰ ਦਿੰਦੇ ਨੇ, ਕਿਸੇ ਨੂੰ ਇਨੋਵੇਟਰ ਦਿਖਾ ਦਿੰਦੇ ਨੇ ਵੀ ਇਹਨੇ ਜੀ ਆਹ ਮਸ਼ੀਨ ਇਨੋਵੇਟ ਕਰਤੀ, ਪ੍ਰੈਜ਼ੀਡੈਂਟ ਅਵਾਰਡ ਮਿਲ ਗਿਆ ਜੀ ਇਹਨੂੰ, ਆਹ ਦੇਖੋ ਜੀ ਕਮਾਲ ਕਰਤੀ। ਹੁਣ ਉਹਦੇ ਚੱਕਰ 'ਚ 20, 50, 100 ਬੰਦੇ ਲੈ ਲੈਂਦੇ ਨੇ, ਧੰਦਾ ਵੀ ਚੱਲ ਜਾਂਦਾ। ਉਹ ਮਸ਼ੀਨ ਦੀ ਤੁਹਾਨੂੰ ਸਲਾਹੀਅਤ ਹੈ ਦੇਖਣ ਦੀ ਵੀ ਇਹ ਕੰਮ ਕਰੂਗੀ ਕਿ ਨਹੀਂ ਕਰੂਗੀ? ਇੱਕੋ ਮਸ਼ੀਨ 'ਚ 36 ਚੀਜ਼ਾਂ ਕਰ ਰਹੇ ਹੋ, ਜਿਹੜੀ jack of all, master of none. ਫਿਰ ਉਹ ਜਦ ਤੱਕ ਤੁਸੀਂ ਉਹ ਕੁਆਲਿਟੀ ਨਹੀਂ ਬਣਾ ਸਕਦੇ, ਜਦ ਤੱਕ ਤੁਸੀਂ ਉਹ ਮਾਰਕੀਟ ਦੇ ਵਿੱਚੋਂ ਜਾ ਨਹੀਂ ਸਕਦੇ, ਗੱਲਾਂ ਥੋੜਾ ਵਿਕਣਗੀਆਂ ਬਾਜ਼ਾਰ 'ਚ। ਬਾਜ਼ਾਰ 'ਚ ਜੇ 90 ਰੁਪਏ ਦੀ ਚੀਜ਼ ਵਿਕਦੀ ਹੈ, ਤੁਸੀਂ 91 ਦੀ ਨਹੀਂ ਵੇਚ ਸਕਦੇ, ਉਹ 99 ਦੀ ਚਾਹੇ ਵੇਚ ਲਓ। ਕਿੰਨੀ ਐਫੀਸ਼ੀਐਂਸੀ ਨਾਲ ਕਰ ਰਹੇ ਹੋ, ਕਿੰਨੇ ਕੰਮ ਨੂੰ ਸਮਝ ਰਹੇ ਹੋ, ਕਿੰਨਾ ਉਹ ਸਾਰਾ ਤੁਸੀਂ ਕਰ ਰਹੇ ਹੋ, ਉਹਦੇ ਤੇ ਨਿਰਭਰ ਕਰੂਗਾ। ਬੈਠ ਕੇ ਕੈਮਰੇ ਸਾਹਮਣੇ ਅਸੀਂ ਤੁਸੀਂ ਵੀ ਗੱਲਾਂ ਮਾਰੀ ਜਾਂਦੇ ਹਾਂ, ਕੋਈ ਵੀ ਗੱਲਾਂ ਮਾਰ ਰਿਹਾ ਹੈ, ਅਸੀਂ ਜਜਮੈਂਟਲ ਹੋ ਸਕਦੇ ਹਾਂ, ਯੂਥ ਨੂੰ ਬਲੇਮ ਦੇ ਸਕਦੇ ਹਾਂ। ਯੂਥ ਦਾ ਵੀ ਕਸੂਰ ਹੈ। ਸਾਡੀ ਪੀੜ੍ਹੀ ਚੋਂ ਕਿਹੜਾ ਰੋਲ ਮਾਡਲ ਬਣਿਆ ਜੀ? ਦੱਸੋ ਕਿਹੜਾ ਰੋਲ ਮਾਡਲ ਹੈ ਜਿਹਨੂੰ ਸੋਲਵ ਕਰੋ। ਤੁਸੀਂ ਉਪਜ ਇੰਨੀ ਕਰ ਲਈ ਜਿਹਦੀ ਲੋੜ ਹੀ ਨਹੀਂ ਹੈ। ਤੁਹਾਨੂੰ ਵਰਗਲਾਈ ਜਾਂਦੇ ਨੇ ਵੀ ਇਹ ਜੇ ਤੁਸੀਂ ਨਾ ਉਗਾਇਆ ਭੁੱਖੇ ਮਰ ਜਾਣਗੇ ਲੋਕ, ਤੁਹਾਨੂੰ ਮਰਵਾਉਣਗੇ ਇਹ। 24 ਰੁਪਏ ਖਰੀਦਣੇ, 24 ਰੁਪਏ ਖਰਚਾ, 48 ਰੁਪਏ, ਬਾਹਰੋਂ 15 ਰੁਪਏ ਮਿਲ ਜਾਂਦਾ ਜਿੰਨਾ ਮਰਜ਼ੀ।
ਜਿੰਨਾ ਮਰਜ਼ੀ। ਤਾਂ ਤੁਸੀਂ ਉਗਾਉਣਾ ਬੰਦ ਕਰ ਦਿਓ, ਨਹੀਂ, ਥੋੜਾ ਉਗਾਓ, ਕੁਆਲਿਟੀ ਪ੍ਰੋਸੈਸ ਕਿਵੇਂ ਹੋਊਗਾ, ਕੋਈ ਨਵੀਂ ਚੀਜ਼ ਇਨੋਵੇਟ ਕਰੋ। ਮੇਰੇ ਤੋਂ ਰੈਸਿਪੀ ਪੁੱਛ ਕੇ ਤੁਸੀਂ ਬਣਾ ਲਿਆ, ਕਾਮਯਾਬ ਥੋੜਾ ਹੋਗੇ ਤੁਸੀਂ।
ਉਹ ਤੁਹਾਡਾ ਸੱਚ ਨਹੀਂ ਜਿਹੜਾ ਤੁਸੀਂ ਕਹਿੰਦੇ ਹੋ।
ਹਾਂ, ਉਹ ਤੁਹਾਡਾ ਸੱਚ ਨਹੀਂ ਨਾ। ਤੁਸੀਂ ਆਸ-ਪਾਸ ਜਿਹੜੀ ਤੁਹਾਡਾ ਬੌਧਿਕ ਪੱਧਰ ਉੱਚਾ ਹੋਵੇ। ਅਸੀਂ ਤਾਂ ਕਹਾਣੀਆਂ ਸੁਣਾਉਂਦੇ ਰਹਿੰਦੇ, ਸਾਡੇ ਨਾਲ ਆਹ ਵਧੀਕੀ ਹੋ ਗਈ, ਸਾਡੇ ਦਾਦੇ ਨਾਲ ਆਹ ਵਧੀਕੀ ਹੋ ਗਈ, ਸਾਡੇ ਉਹ 500 ਸਾਲ ਪਹਿਲਾਂ ਸਾਡੇ ਨਾਲ ਆਹ ਵਧੀਕੀ, ਸਾਲਾ ਉਹਦੇ ਚੋਂ ਹੀ ਨਹੀਂ ਬਾਹਰ ਆ ਪਾ ਰਹੇ ਅਸੀਂ ਤਾਂ। ਹੋਈਆਂ ਨੇ ਵਧੀਕੀਆਂ, ਉਹਨੂੰ ਅੰਦਰ ਪਾਲੋ ਨਾ, ਉਹ ਡਿਫੀਟ ਆਪੇ ਹੀ ਹੋ ਗਏ ਜਦ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋ ਗਏ, ਜਦ ਤੁਸੀਂ ਲੋਕਾਂ ਦੀ ਮਦਦ ਕਰਨ ਨੂੰ ਤਿਆਰ ਹੋ ਗਏ। ਬਾਬੇ ਨਾਨਕ ਨੇ ਲੰਗਰ ਲਗਾਉਣ ਵਾਸਤੇ ਕਦੀ ਵੀ ਨਹੀਂ ਕਿਹਾ। ਬਾਬੇ ਨਾਨਕ ਨੇ ਕਿਹਾ ਵੰਡ ਛਕੋ, ਵੰਡ ਵਰਡ ਨਾ ਭੁੱਲੋ। ਉਹਨਾਂ ਨੇ ਅਟਵਾਲ ਸਾਹਿਬ ਨੂੰ ਵੀ ਕਿਹਾ ਤੇ ਮੈਨੂੰ ਵੀ ਕਿਹਾ, ਜੇ ਮੈਂ ਤੁਹਾਨੂੰ ਕੁਝ ਦੇ ਰਿਹਾ ਤਾਂ ਤੁਸੀਂ ਵੀ ਮੈਨੂੰ ਕੁਝ ਦਿਓਗੇ।
ਸਹੀ ਹੈ।
ਤਾਂ ਹੀ ਗਰੋਥ ਹੋਊਗੀ ਸਮਾਜ ਦੀ। ਜੇ ਮੈਂ ਤੁਹਾਨੂੰ ਸਿਰਫ ਚੈਰਿਟੀ ਕਰ ਰਿਹਾ, ਤੁਹਾਨੂੰ ਆ ਕੇ ਪੈਸੇ ਦੇ ਰਿਹਾ, ਤਾਂ ਤੁਹਾਡੇ ਨਾਲ ਸਭ ਤੋਂ ਬੜੀ ਨਾਇਨਸਾਫੀ ਕਰ ਰਿਹਾ ਮੈਂ।
ਬਿਲਕੁਲ, ਹੱਥ ਵੱਟ ਰਹੇ
ਮੈਂ ਤਾਂ ਬਿਲਕੁਲ, ਜੇ ਮੈਂ ਤੁਹਾਡੇ ਵਾਸਤੇ ਕੁਝ ਕਰ ਰਿਹਾ ਤਾਂ ਤੁਹਾਨੂੰ ਵਾਪਸ ਮੈਨੂੰ ਪੇ ਕਰਨਾ ਚਾਹੀਦਾ, 100% ਪੇ ਕਰਨਾ ਚਾਹੀਦਾ। ਤਾਂ ਮੈਂ ਬਾਰ-ਬਾਰ ਇਹੀ ਕਹਿਣਾ ਹੁੰਦਾ ਕਿ ਇਹ ਜਿਹੜਾ ਸੋਸ਼ਲ ਵਰਕ ਅਸੀਂ ਕਹਿ ਦਿੰਦੇ ਆ, ਐਨਜੀਓਜ਼ ਬਣਾ ਲੈਂਦੇ ਹਾਂ, ਅਸੀਂ ਹੋਰ ਬਣਾ ਲੈਂਦੇ ਹਾਂ, ਜਾਂ ਤਾਂ ਇਹ ਸ਼ੋਸ਼ਾ ਜਾਂ ਇਹ ਸ਼ੋਸ਼ਣ ਹੈ। ਸਰਕਾਰ ਦੇ ਜਿੰਨੇ ਅਵਾਰਡ ਨੇ ਸਾਰੇ ਜਿੰਨੇ ਦਿੱਤੇ ਹੋਏ ਨੇ, ਸਮਝ ਲਓ ਵੀ ਇਹਦੇ ਚੋਂ 99.9% ਜਿਹੜੇ ਨੇ ਉਹ ਵਿੰਡੋ ਡਰੈਸਿੰਗ ਹੈ, ਉਹ ਸਾਰੀ ਦਿਖਾਵਾਬਾਜ਼ੀ ਹੈ, ਉਹਦੇ ਮਗਰ ਕੁਝ ਨਹੀਂ ਹੈਗਾ, ਉਹਦੇ ਮਗਰ ਕੁਝ ਨਹੀਂ। ਅਗਲਾ ਕਹਿੰਦਾ ਜੀ ਮੇਰੇ ਕੋਲੇ ਤਾਂ ਅਵਾਰਡ ਹੈ, ਕੋਈ ਬੀਬੀ ਮਿਲ ਗਈ ਮੈਨੂੰ ਹੁਣੇ, ਉਹ ਬੋਲ ਹਟਦੀ ਨਹੀਂ, ਉਹ ਇੰਨਾ ਬੋਲਦੀ ਆ ਉਹ ਜਿਹਦਾ ਕੋਈ ਹਿਸਾਬ ਹੀ ਨਹੀਂ। ਆਹ ਦੇਖੋ ਜੀ 90 ਪੇਜ ਦੀ ਪ੍ਰੋਜੈਕਟ ਰਿਪੋਰਟ ਆ, ਮੈਂ 3 ਦਿਨ ਲੱਗ ਜਾਣਗੇ ਮੈਨੂੰ ਐਕਸਪਲੇਨ ਕਰਨ ਨੂੰ। ਮੈਂ ਅੰਦਰ ਹੱਸ ਰਿਹਾ ਸੀ ਵੀ ਜਿਹੜੀ ਗੱਲ ਕਹਿਣ 'ਚ ਤੈਨੂੰ 3 ਦਿਨ ਲੱਗ ਰਹੇ ਨੇ, ਉਹਨੂੰ ਐਗਜ਼ੀਕਿਊਸ਼ਨ ਪਤਾ ਨਹੀਂ ਕਦ ਹੋਊਗੀ, ਰਿਐਲਿਟੀ ਉਹਨੂੰ ਘੱਟੇ ਦੀ ਨਹੀਂ ਪਤਾ। ਮੈਂ ਪੰਜਾਬ ਨੂੰ ਠੀਕ ਕਰ ਦੂੰਗੀ ਜੀ, ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦੂੰਗੀ ਜੀ, ਦੇਖੋ ਮੈਨੂੰ ਫਲਾਣੀ ਸਰਕਾਰ ਨੇ ਅਵਾਰਡ ਦਿੱਤਾ। ਉਹ ਮੈਂ ਕਿਹਾ ਬੀਬੀ ਜੀ ਕਿਤਾਬਾਂ ਵਾਲੀ ਗੱਲ ਛੱਡੋ ਦੂਜੀ। ਫਿਰ ਉਹ ਲੜ ਪਈ, ਕਹਿੰਦੀ ਮੈਂ ਜਨਾਨੀ ਆ ਤਾਂ ਤੂੰ ਇਹ ਕਹਿੰਦਾ। ਉਹ ਮੈਂ ਕਿਹਾ ਤੇਰੇ ਦਿਮਾਗ 'ਚ ਤਾਂ ਕੰਪਲੈਕਸ ਹੀ ਬੜੇ ਬੜੇ ਨੇ, ਮੈਂ ਤਾਂ ਬੰਦੇ ਜਨਾਨੀ ਦੀ ਗੱਲ ਹੀ ਨਹੀਂ ਕਰੀ। ਜਿਹੜੀ ਮੈਂ ਗੱਲ ਕਰ ਰਿਹਾ ਤੈਨੂੰ ਰਿਐਲਿਟੀ ਦਾ ਪਤਾ ਹੈ? ਤੂੰ ਤਾਂ ਏਸੀ ਕਮਰੇ 'ਚ ਬੈਠ ਕੇ ਬਣਾ ਲਈ ਪਾਲਿਸੀ ਹੈ ਨਾ, ਤੇ ਉਹਨੂੰ ਤੁਸੀਂ ਕਰ ਰਹੇ ਹੋ। ਤਾਂ ਗਵਰਨਮੈਂਟ ਨੇ ਵੀ ਜਿਹੜੀਆਂ ਪਾਲਿਸੀਜ਼ ਬਣਾ ਲਈਆਂ, ਉਹ ਜੇ ਤੁਹਾਨੂੰ ਲੋਨਸ ਦੇਤੇ ਉਹਨੇ, ਤਾਂ ਤੁਸੀਂ ਲੋਨ ਤਾਰ ਹੀ ਨਹੀਂ ਸਕਦੇ। ਬਿਨਾਂ ਪੈਸੇ ਤੋਂ ਕਾਰੋਬਾਰ ਹੋਣਗੇ ਔਰ ਉਸ ਵੇਲੇ ਕੈਸ਼ ਬਰਨ ਕਰਨਾ ਪਊਗਾ ਤੁਹਾਨੂੰ। ਜਿੰਨੀ ਦੇਰ ਤੁਸੀਂ ਸਿੱਖ ਰਹੇ ਹੋ ਉਨੀ ਦੇਰ ਕੈਸ਼ ਬਰਨ ਕਰਨਾ ਪਊਗਾ। ਤਾਂ ਉਦੋਂ ਹੀ ਸਿੱਖ ਸਕਦੇ ਹੋ ਜਦੋਂ ਤੁਹਾਡੇ ਤੇ ਬ੍ਰੈਡ ਅਰਨਰ ਨਹੀਂ ਹੈਗੇ, ਤੁਸੀਂ ਘਰ ਵਾਸਤੇ ਦਾਲ ਰੋਟੀ ਨਹੀਂ ਚਲਾਣੀ। ਜੇ ਤੁਸੀਂ ਘਰ ਦੀ ਦਾਲ ਰੋਟੀ ਚਲਾਣੀ ਹੈ ਤਾਂ ਉਹਦੇ 'ਚ ਹੀ ਉਲਝ ਕੇ ਰਹਿ ਜਾਓਗੇ, ਤੁਹਾਡੇ ਕੋਲ ਸਮਾਂ ਕਿੱਥੇ ਹੈ? ਤਾਂ ਤੁਸੀਂ ਬੱਚਿਆਂ ਦੀ ਜਿਹੜੀ ਬੌਧਿਕ ਪੱਧਰ ਉਹਨੂੰ ਉੱਚਾ ਕਰਨ ਦੀ ਕੋਸ਼ਿਸ਼ ਕਰੋ। ਇਹ ਜਿਹੜੀ ਲੜਾਈਆਂ ਪੜਾਈਆਂ ਨੇ, ਜੋ ਸਾਡੇ ਨਾਲ ਵਧੀਕੀਆਂ ਹੋਈਆਂ ਜਾਂ ਹੋ ਜਾਣਗੀਆਂ, ਉਹ ਸਾਰੀਆਂ ਚੀਜ਼ਾਂ ਤੋਂ ਹੱਥ ਜੋੜ ਕੇ ਬੇਨਤੀ ਹੈ ਕਿ ਉਹਦੇ ਤੋਂ ਬਾਹਰ ਲਿਆ ਕੇ ਉਹਨਾਂ ਨੂੰ ਆਪਣੇ ਜੀਵਨ ਨੂੰ ਕਿਤੇ ਪਹੁੰਚਾਉਣ ਦੀ ਵਾਲੇ ਪਾਸੇ ਪ੍ਰੇਰਿਤ ਕੀਤਾ ਜਾਵੇ। ਛੋਟੇ-ਛੋਟੇ ਇਹੋ ਜਿਹੇ ਐਂਡੇਵਰ ਇੰਡੀਵਿਜੂਅਲ ਲੈਵਲ ਤੇ ਕੀਤੇ ਜਾਣ ਜਿੱਥੇ ਤੁਸੀਂ ਨੌਲੇਜ ਸ਼ੇਅਰਿੰਗ ਕਰੋ।
ਹੈ। ਮਤਲਬ ਇਹ ਤੂੜੀ ਦੇ ਕੋਠੇ ਚੋਂ ਸੂਈ ਲੱਭਣ ਵਾਲੀ, ਕਿਉਂਕਿ ਇਹ ਤੁਹਾਨੂੰ ਹਰ ਬੰਦਾ ਕੰਮ ਕਰਨ ਵਾਲਾ ਨਹੀਂ ਮਿਲਣਾ ਪਰ ਸਰਵਾਈਵ ਵੀ ਉਹੀ ਕਰੂਗਾ, ਬਚੂਗਾ ਵੀ ਉਹੀ।
ਜੀ,
ਇਹ ਜਿਹੜਾ ਬੰਦਾ ਕੰਮ ਕਰੂਗਾ, ਈਵਨ ਵਿਦੇਸ਼ ਜਾ ਕੇ ਵੀ ਜਿਨ੍ਹਾਂ ਨੇ ਕੰਮ ਕਰੇ ਨੇ ਉਹੀ ਬਚੇ ਨੇ। ਔਰ ਜਿਵੇਂ ਪਹਿਲਾਂ ਸ਼ੁਰੂ ਦੇ ਵਿੱਚ ਹੋ ਸਕਦਾ ਕਈਆਂ ਚਲਾਉਂਦੇ ਹੋਣ, ਹੌਲੀ ਹੌਲੀ ਜਿਵੇਂ ਉਹਨਾਂ ਨੂੰ ਸਮਝ ਆਈਆਂ ਚੀਜ਼ਾਂ ਦੀ, ਉਹਨਾਂ ਨੇ ਆਪਣੇ ਆਪ ਨੂੰ ਗਰੋ ਕਰਿਆ, ਆਪਣੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਉਹ ਸਾਰੀ ਚੀਜ਼ਾਂ ਪੜ੍ਹਾਈਆਂ, ਤਾਂ ਉਹ ਅੱਗੇ ਵਧੇ ਨੇ। ਤਾਂ ਇਹ ਅੱਜ ਦਾ ਆਪਾਂ ਇਨਸੀਡੈਂਟ ਮੰਨ ਲਿਆ ਕਿ ਜੀ ਬਾਹਰੋਂ ਭੇਜਤਾ, ਇੱਕ ਜਹਾਜ਼ ਭੇਜਤਾ, ਦੋ ਜਹਾਜ਼ ਭੇਜਤੇ, ਨਾ ਵੀ ਭੇਜਦੇ ਤਾਂ ਉਧਰ ਵੀ ਇਹੀ ਕੁਛ ਹੀ ਹੋਣਾ ਸੀ ਉਹਨਾਂ ਦੇ, ਕਿਉਂਕਿ ਸਿਚੁਏਸ਼ਨ ਹੋ ਗਈ ਉਧਰ।
ਬਿਲਕੁਲ।
ਤਾਂ ਕਿਆ ਉਹਨਾਂ ਦਾ ਕਸੂਰ ਹੈ? ਨਹੀਂ ਕਸੂਰ। ਉਹਨਾਂ ਨੂੰ ਲੱਗਦਾ ਅਸੀਂ ਇਹੀ ਕਰ ਸਕਦੇ ਹਾਂ, ਇੱਥੇ ਮੈਨੂੰ ਨਹੀਂ ਮਿਲਣੇ ਪੈਸੇ ਜਾਂ ਉਹਨਾਂ ਦੇ ਉੱਥੇ ਮੈਨੂੰ ਮਿਲ ਜੂਗੇ, ਉੱਥੋਂ ਪੈਸੇ ਵੱਧ ਮਿਲ ਜਾਣਗੇ। ਬਹੁਤ ਮੰਦਭਾਗਾ ਹੈ, ਬਹੁਤ ਮੰਦਭਾਗਾ ਹੈ। ਔਰ ਪੰਜਾਬ ਦੇ ਵਿੱਚ ਵੀ ਇਹੋ ਜਿਹੇ ਬੰਦਿਆਂ ਵਾਸਤੇ ਕੋਈ ਕੰਮ ਨਹੀਂ ਹੈਗਾ। ਤੇ ਜੇ ਉਹਨਾਂ ਦੇ ਮਾਪੇ ਨੂੰ ਲੱਗਦਾ ਵੀ ਅਸੀਂ ਪੈਸੇ ਮੇਰੇ ਕੋਲ ਹੈਗੇ ਨੇ, ਵੀ ਆ ਮੈਂ ਬਾਹਰੋਂ ਪੈਸੇ ਕਮਾ ਕੇ ਆ ਗਿਆ, ਮੈਂ ਲਾ ਕੇ ਕੋਈ ਕਾਰੋਬਾਰ ਚਲਾ ਲੂੰਗਾ, ਨਹੀਂ ਚੱਲਣਾ, ਨਹੀਂ ਚੱਲਣਾ, ਨਹੀਂ ਚੱਲਣਾ, ਨਹੀਂ ਚੱਲਣਾ। ਐਫਪੀਓ ਤਾਂ ਬਿਲਕੁਲ ਵੀ ਨਹੀਂ ਚੱਲਣੇ, ਕੋਆਪਰੇਟਿਵ ਢਾਂਚਾ ਤਾਂ ਇੱਥੇ ਚੱਲ ਹੀ ਨਹੀਂ ਸਕਦਾ ਪੰਜਾਬ 'ਚ। ਇੰਡੀਵਿਜੂਅਲ ਕੰਮ ਚੱਲਣਗੇ, ਛੋਟੇ ਪੱਧਰ ਤੋਂ ਕੰਮ ਚੱਲਣਗੇ, ਹੌਲੀ ਹੌਲੀ ਕੰਮ ਚੱਲਣਗੇ। ਤੁਸੀਂ ਬੇਸ਼ੱਕ ਰੇਹੜੀ ਲਗਾ ਲਓ, ਲੇਕਿਨ ਰੇਹੜੀ ਲਾਉਣ ਵੇਲੇ ਜਿਹੜਾ ਵੀ ਤੁਸੀਂ ਪ੍ਰੋਡਕਟ ਬਣਾ ਰਹੇ ਹੋ, ਉਹਦੇ ਵਿਗਿਆਨ ਨੂੰ, ਉਹਦੀ ਸਾਇੰਸ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਉਹਦੇ ਉੱਤੇ ਟਰਾਇਲਸ ਕਰਨੇ ਸ਼ੁਰੂ ਕਰੋ। ਆਪਣਾ ਪੱਧਰ, ਜੇ ਤੁਹਾਡਾ ਦਾਦਾ ਉਹੀ ਪਰਾਂਠਾ ਬਣਾਉਂਦਾ ਸੀ, ਤੁਸੀਂ ਵੀ ਅੱਜ ਪਰਾਂਠਾ ਬਣਾ ਰਹੇ ਹੋ, ਤਾਂ ਤੁਹਾਨੂੰ ਬੈਕ ਗੇਅਰ ਲੱਗਿਆ ਹੋਇਆ। ਸਮੇਂ ਦੇ ਹਾਣੀ ਬਣਨਾ ਪਊਗਾ ਤੁਹਾਨੂੰ। ਪੰਜੀਰੀ ਜਿਹੜੀ ਜਦ ਬਣਦੀ ਸੀ, ਅੱਜ ਖਾ ਲੋਗੇ ਤੁਹਾਨੂੰ ਬਿਮਾਰ ਕਰ ਦੂਗੀ। ਅੱਜ ਪੰਜੀਰੀ ਕਿਹੋ ਜਿਹੀ ਹੋਣੀ ਚਾਹੀਦੀ? ਹਾਈ ਪ੍ਰੋਟੀਨ, ਹਾਈ ਫਾਈਬਰ। ਤੁਹਾਡੇ ਦਿਮਾਗ 'ਚ ਪਤਾ ਤਾਂ ਹੋਵੇ ਕਿ liver ਨੂੰ ਤੁਸੀਂ ਪ੍ਰੋਟੀਨ ਦੇ ਨਹੀਂ ਰਹੇ, liver ਫੈਕਟਰੀ ਹੈ ਸਾਰੇ ਸਰੀਰ ਨੂੰ ਚਲਾਉਣ ਵਾਸਤੇ, ਸਾਰੇ ਹਾਰਮੋਨਸ ਉਹ ਦੇ ਰਹੇ, ਉਹ ਪ੍ਰੋਟੀਨ ਤੁਸੀਂ ਪੰਜੀਰੀ ਟੇਸਟੀ ਕਿਵੇਂ ਬਣੇ, ਉਹਦੇ 'ਚ ਕਿਹੜੇ ਇਨਗਰੀਡੀਐਂਟਸ ਹੋਣ, ਉਹ ਤਾਂ ਪਤਾ ਲੱਗੂਗੀ ਜੇ ਤੁਹਾਨੂੰ ਫੂਡ ਸਾਇੰਸ, ਫੂਡ ਟੈਕਨੋਲੋਜੀ ਦਾ ਪਤਾ ਹੋਊਗਾ।
ਪਤਾ ਹੋਊ।
ਪ੍ਰੋਸੈਸਿੰਗ ਕਿਵੇਂ ਹੋਊਗੀ, ਹੀਟ ਕਿਵੇਂ ਘੁੰਮਦੀ ਹੈ, ਕਿਵੇਂ ਚੱਲਦੀ ਹੈ, ਤੇ ਉਹ ਸਾਰੀਆਂ ਚੀਜ਼ਾਂ ਦੀ ਜਿਹੜੀ ਤੁਹਾਨੂੰ ਸਮਝ ਹੈ, ਤੁਹਾਨੂੰ ਬੋਧ ਹੈ, ਉਹ ਜਦ ਤੱਕ ਨਹੀਂ ਹੈਗੀ, ਉਦ ਤੱਕ ਕਿਸੇ ਦਾ ਕੋਈ ਫਿਊਚਰ ਨਹੀਂ। ਪੰਜਾਬ ਨੇ ਕਿਤੇ ਨਹੀਂ ਜਾਣਾ। ਪੰਜਾਬ ਦੇ ਵਿੱਚ ਜਿਹੜੇ ਬੰਦੇ ਰਹਿੰਦੇ ਨੇ ਉਹ ਬਦਲਣਗੇ, ਕੁਝ ਖਤਮ ਹੋਣਗੇ, ਕੁਝ ਨਵੇਂ ਆਣਗੇ, ਜਿਨ੍ਹਾਂ ਨੂੰ ਆਪਾਂ ਭਈਏ ਕਹਿ ਦਿੰਦੇ ਆ। ਉਹਨਾਂ ਨੂੰ ਇਹ ਕਹਿੰਦੇ ਕੁੱਟ ਕੇ ਬਾਹਰ ਭਜਾ ਦਿਓ। ਉਹ ਵੀ ਉਹ ਕੰਮ ਕਰ ਰਹੇ ਨੇ, ਉਹ ਸਿੱਖ ਰਹੇ ਨੇ, ਆਪਣਾ ਬੌਧਿਕ ਪੱਧਰ ਉੱਚਾ ਕਰ ਰਹੇ ਨੇ। ਹੁਣ ਤਾਂ ਪੰਜਾਬੀ ਵੀ ਇਹੋ ਜਿਹੀ ਬੋਲਦੇ, ਪਛਾਣ ਹੀ ਨਹੀਂ ਸਕਦੇ। ਉਹਦੇ ਨੇ ਕੋਈ ਕੇਲਾ ਵੇਚ ਰਿਹਾ ਸੀਗਾ, ਉਹਨੇ ਪੂਰਾ ਦਾੜਾ ਪ੍ਰਕਾਸ਼ਿਆ ਹੋਇਆ, ਗਾਤਰਾ ਪਾਇਆ ਹੋਇਆ, ਹੋਰ ਸਾਰਾ। ਤੇ ਮੈਂ ਕਿਹਾ ਵੀ ਇਹ ਕਿੰਨੇ ਦੇ ਕਿੱਲੇ? ਬਾਬੂ ਜੀ ਜੋ ਮਰਜ਼ੀ ਦੇਈ ਦੇਣਾ। ਮੈਂ ਬਹੁਤ ਤੇਰੇ ਸਦਕੇ। ਠੀਕ ਹੈ, ਤੋ ਬਾਹਰਲਾ ਸਰੀਰ ਦਾ ਵੇਸ਼ ਜਿਹੋ ਜਿਹਾ ਮਰਜ਼ੀ ਬਣਾ ਲਓ ਜੋ ਮਰਜ਼ੀ ਬਣਾ ਲਓ ਤੁਸੀਂ, ਹੈ ਨਾ।
ਜੀ,
ਸਵਾਲ ਤਾਂ ਤੁਹਾਡਾ ਬੌਧਿਕ ਪੱਧਰ ਕਿੱਥੇ ਆ, ਉਹਦੇ ਤੇ ਤੁਸੀਂ ਕੀ ਕੰਮ ਕਰ ਰਹੇ ਹੋ। ਤੋ ਜਿੰਨੇ NRI ਜੇ ਕੋਈ ਦੇਖ ਰਿਹਾ ਹੈ ਜਾਂ ਜਿਹੜੇ ਕੋਈ ਫੰਡਿੰਗ ਏਜੰਸੀ ਦੇਖ ਰਹੀਆਂ ਨੇ, ਚਲੋ ਫੰਡਿੰਗ ਏਜੰਸੀਆਂ ਨੇ ਤਾਂ ਆਪਣਾ ਡਰਾਮਾ ਕਰਨਾ ਹੀ ਹੈ ਵੀ ਆਹ ਅਸੀਂ ਇਨੋਵੇਟਰ ਲੱਭ ਲਿਆ ਜੀ, ਇਹਨੇ ਕੋਈ ਨਵ ਖੋਜ ਕਰਤੀ ਜੀ। ਤੁਸੀਂ ਇੱਕ ਬੰਦੇ ਨੇ ਕੋਈ ਬਣਾ ਲਿਆ, ਪੁਤਲਾ ਜਿਹਾ ਬਣਾ ਲਿਆ, ਐ ਪਰਦਾ ਜਿਹਾ ਘੁੰਮੀ ਜਾਂਦਾ, ਉਹ ਉਸੇ ਨੂੰ ਪ੍ਰੋਜੈਕਟ ਕਰੀ ਜਾਂਦਾ, ਦੇਖੋ ਜੀ ਕਿੰਨਾ ਦਿਮਾਗ ਚਲਾਇਆ ਇਹਨੂੰ, ਉਰੇ ਇਹਨੂੰ ਬੰਦਾ ਖੜਾਉਣ ਦੀ ਲੋੜ ਨਹੀਂ। ਠੀਕ ਹੈ, ਵਧੀਆ ਗੱਲ ਹੈ ਉਹ, ਪਰ ਕਿਆ ਉਹ ਅੱਜ ਦੀ ਟੈਕਨੋਲੋਜੀ ਨੂੰ ਬੀਟ ਕਰ ਲੂਗਾ? ਕਦੀ ਵੀ ਨਹੀਂ ਬੀਟ ਕਰ ਸਕਦਾ। ਤੁਸੀਂ ਉਹਨੂੰ ਅਵਾਰਡ ਦਿੱਤਾ, ਤੁਸੀਂ ਪ੍ਰੈਜ਼ੀਡੈਂਟ ਦੇ ਘਰ 'ਚ ਉਹਨੂੰ 4 ਦਿਨ ਰੱਖ ਲਿਆ, This is not done. ਉਹਨੂੰ ਤੁਸੀਂ ਕਿਸੇ ਸਕੂਲ ਬਿਜ਼ਨਸ ਉਹਦੇ ਚ ਪਾਓ, ਸਕੂਲ ਦੇ ਵਿੱਚ, ਇੰਜੀਨੀਅਰਿੰਗ ਸਕੂਲ ਦੇ ਵਿੱਚ ਪਾਓ, ਫਿਰ ਦੇਖੋ ਵੀ ਤੇਰਾ ਦਿਮਾਗ ਕਿੰਨਾ ਇਨੋਵੇਟ ਕਰਦਾ, ਕਿਵੇਂ ਤੇਰਾ ਅੱਗੇ ਜਾ ਰਿਹਾ ਹੈ ਨਾ।
ਬਿਲਕੁਲ।
ਅਸੀਂ ਇਹ ਜਿਹੜੇ ਰੋਲ ਮਾਡਲਸ ਹੀ ਬਣਾ ਰਹੇ ਹਾਂ, ਉਹੀ ਗਲਤ ਬਣਾ ਰਹੇ ਹਾਂ। ਕੋਈ ਕਹਿੰਦਾ ਮੈਂ ਆਰਗੈਨਿਕ ਚੋਂ 25 ਲੱਖ ਕਮਾ ਲਿਆ, ਕੋਈ 20 ਲੱਖ, ਤੱਪੜ ਰੋਲੇ ਪਏ ਨੇ ਆਰਗੈਨਿਕ ਵਾਲਿਆਂ ਦੇ। ਠੀਕ ਹੈ, ਇਹ ਹੁਣ ਜੇ ਕੌੜੀ ਗੱਲ ਕੋਈ ਕਹਿ ਦੋ ਤਾਂ ਕਹੇ ਕਿ ਵੀ ਜ਼ਹਿਰਾਂ ਖਾ ਲਈਏ ਅਸੀਂ। ਉਹ ਤੁਸੀਂ ਜੋ ਖਾ ਰਹੇ ਹੋ ਉਹਨੂੰ ਨਾਪਣ ਦਾ, ਤੋਲਣ ਦਾ ਤੁਹਾਡੇ ਕੋਲ ਸਾਧਨ ਹੈ? ਤੁਸੀਂ ਕੀ ਖਾ ਰਹੇ ਹੋ, ਕੀ ਨਹੀਂ ਖਾ ਰਹੇ ਹੋ?
ਬਿਲਕੁਲ।
ਤੋ ਇਹ ਇੰਨਾ ਸਿੰਪਲ ਨਹੀਂ ਹੈਗਾ, ਬਹੁਤ ਉਲਝਿਆ ਹੋਇਆ ਸਿਸਟਮ ਹੈ। ਇਹਦਾ ਸਿਰਾ ਵੀ ਨਹੀਂ ਲੱਭ ਰਿਹਾ ਕਿ ਕਿੱਥੋਂ ਲੱਭੂਗਾ। ਪਰ ਬੇਸਿਕਲੀ ਕਹਾਣੀ ਇਹ ਹੈ ਕਿ ਤੁਹਾਨੂੰ ਚੀਜ਼ਾਂ ਸਿੱਖਣੀਆਂ ਪੈਣਗੀਆਂ, ਪਿੱਛੇ ਰਹਿ ਗਏ ਹੋਏ ਆ। On the cost of repeating myself, ਖੜਾ ਤਾਂ ਪਾਣੀ ਵੀ ਬਦਬੂ ਮਾਰ ਜੂਗਾ।
ਜੀ।
ਤੁਹਾਨੂੰ ਆਪਣੇ ਆਪ ਤੇ ਕੰਮ ਕਰਨਾ ਪਊਗਾ ਔਰ ਥੋੜੇ ਪੈਸਿਆਂ ਦੇ ਵਿੱਚ ਗੁਜ਼ਾਰਾ ਕਰਨਾ ਪਊਗਾ। ਹੌਲੀ ਹੌਲੀ ਤੁਹਾਡੀ ਹੈਸੀਅਤ ਬਣ ਜੂਗੀ, ਹੌਲੀ ਹੌਲੀ ਤੁਸੀਂ ਨੌਲੇਜ ਐਕਵਾਇਰ ਕਰ ਲੋਗੇ, ਹੌਲੀ ਹੌਲੀ ਤੁਸੀਂ ਉਹ ਟਰਾਇਲਸ ਕਰੋਗੇ। ਸਰਲ ਸਿੱਧੀ ਭਾਸ਼ਾ ਦੇ ਵਿੱਚ ਸਕਿੱਲ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਕੰਪਲਿਕੇਟਡ ਨਹੀਂ ਹੋਣੀਆਂ ਚਾਹੀਦੀਆਂ ਚੀਜ਼ਾਂ। ਜਦੋਂ ਵੀ ਤੁਸੀਂ ਆਹ ਐਡਵਾਈਜ਼ਰ ਅਡਵੂਈਜ਼ਰ ਦੇ ਚੱਕਰ 'ਚ ਪੈ ਗਏ ਤਾਂ ਸਮਝ ਲਓ ਗਧੀ ਗੇੜ 'ਚ ਪੈ ਗਏ ਤੁਸੀਂ, ਉਹ ਤਾਂ ਤੁਹਾਨੂੰ ਨਿਕਲਣ ਹੀ ਨਹੀਂ ਦਿੰਦਾ।
ਸਰ, ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ, ਜਿੱਦਾਂ ਆਪਾਂ ਉਹਦੀ ਇਜ਼ਰਾਈਲ ਦੀ ਗੱਲ ਕੀਤੀ ਸੀ, ਉਹਨਾਂ ਦਾ ਸਟਰਕਚਰ ਕਿੱਦਾਂ ਦਾ? ਜਿੱਦਾਂ ਉਹ ਉਹਨਾਂ ਨੂੰ ਤੁਸੀਂ ਪਿਛਲੀ ਵੀਡੀਓ 'ਚ ਵੀ ਬੜਾ ਦੱਸਿਆ ਸੀ, ਕਿਉਂਕਿ ਉਹ ਦੁਨੀਆ ਤੇ ਰਾਜ ਕਰ ਰਹੇ ਨੇ, ਉਹਨਾਂ ਦਾ ਸਟਰਕਚਰ ਕਿੱਦਾਂ ਦਾ? ਜਿੱਦਾਂ ਤੁਸੀਂ ਦੱਸਿਆ ਆਪਣਾ ਬੌਧਿਕ ਪੱਧਰ ਅਸੀਂ ਕਰਨਾ, ਉਹ ਕਿਵੇਂ ਆਪਣੇ ਉਸ ਲੋਕਾਂ ਨੂੰ ਟ੍ਰੇਨ ਕਰ ਰਹੇ, ਉਹ ਕਿਵੇਂ ਇੰਨੇ ਅੱਗੇ ਨਿਕਲ ਗਏ ਸਾਡੇ?
ਤੁਸੀਂ ਇਜ਼ਰਾਈਲ ਦੀ ਗੱਲ ਕਰ ਲਓ, ਤੁਸੀਂ ਅਮਰੀਕਾ ਦੀ ਗੱਲ ਕਰ ਲਓ, ਤੁਸੀਂ ਚੀਨਾ ਦੀ ਗੱਲ ਕਰ ਲਓ।
ਹਾਂਜੀ।
ਠੀਕ ਹੈ, ਜਿਹੜਾ ਵੀ ਦੇਸ਼ ਅੱਗੇ ਵਧਿਆ ਉਹ ਬੌਧਿਕ ਪੱਧਰ ਉੱਚਾ ਹੋਣ ਨਾਲ ਹੀ ਵਧਿਆ, ਹੋਰ ਕਿਸੇ ਚੀਜ਼ ਨਾਲ ਨਹੀਂ ਵਧਿਆ। ਚੀਨ ਨੇ ਪਹਿਲਾਂ ਤਾਂ ਰਿਲੀਜਨ ਨੂੰ ਖਤਮ ਕਰਿਆ, ਮਤਲਬ ਕਹਿਣ ਨੂੰ ਉੱਥੇ ਰਿਲੀਜਨ ਹੈ ਲੇਕਿਨ ਉਹਨੂੰ ਪ੍ਰੀਚ ਵੀ ਉਹ ਕਹਿੰਦੇ ਨੇ ਤੁਸੀਂ ਠੀਕ ਹੈ ਇਹਨੂੰ ਆਪਣੇ ਘਰ ਤੱਕ ਰੱਖੋ, ਲੇਕਿਨ ਕੰਮ ਵੇਲੇ ਸਿਰਫ ਇਹਦੀ ਬਿਜ਼ਨਸ ਦੀ ਗੱਲ ਕਰੋ। ਅਮਰੀਕਾ ਜਦੋਂ ਬਸਣਾ ਸ਼ੁਰੂ ਹੋਇਆ, ਉੱਥੇ ਹਰੇਕ ਦੇਸ਼ ਦੇ ਮੁਲਕ ਦਾ ਜਿਹੜਾ ਬੰਦਾ ਕੰਮ ਕਰਨ ਵਾਲਾ ਸੀ, ਦਿਮਾਗੀ ਸੀ, ਉਹ ਗਿਆ। ਚੀਨਾ ਨੇ ਹਿੰਦੁਸਤਾਨ ਦੇ ਵਿੱਚ ਜਿੰਨੇ ਕੰਮ ਕਰਨ ਵਾਲੇ ਬੰਦੇ ਸੀ ਸਾਰਿਆਂ ਨੂੰ ਕਿਹਾ ਆ ਜਾ, ਅਸੀਂ ਇਨਵਾਇਰਨਮੈਂਟ ਦਿੰਦੇ ਹਾਂ, ਚਾਹੇ ਇਨਫੋਸਿਸ ਸੀਗਾ ਚਾਹੇ ਕੋਈ ਸੀਗਾ, ਜਿਹੜੇ ਭਾਅ ਤੂੰ ਕਹਿੰਦਾ ਉਹ ਦਿੰਦੇ ਹਾਂ। ਆਪਣੇ ਬੰਦਿਆਂ ਨੂੰ ਜਿੰਨੀ ਸਕਿਲਡ ਲੇਬਰ ਇਸ ਵੇਲੇ ਚੀਨ ਕੋਲ ਹੈ ਦੁਨੀਆ 'ਚ ਕਿਸੇ ਕੋਲ ਨਹੀਂ ਹੈਗੀ। ਜਿੰਨੀ ਇਨੋਵੇਸ਼ਨ ਹੋ ਰਹੀ ਹੈ ਉਹ ਜਿੰਨੀ ਚੀਨ ਦੇ ਵਿੱਚ ਹੋ ਰਹੀ ਹੈ ਕਿਸੇ ਕੋਲ ਨਹੀਂ ਹੈਗੀ, ਕਿਉਂਕਿ ਉਹਨਾਂ ਨੂੰ ਕਨਸੈਪਟ ਕਲੀਅਰ ਹੋ ਗਿਆ। ਜਦ ਤੁਹਾਨੂੰ ਬੇਸਿਕ ਪਤਾ ਲੱਗ ਗਿਆ ਵੀ ਆਹ ਪਲਾਸਟਿਕ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਹੁੰਦਾ, ਤਾਂ ਹੀ ਨਵੀਂ ਚੀਜ਼ ਕੱਢੋਗੇ ਨਾ ਜੀ।
ਜੀ।
ਜੇ ਤੁਸੀਂ ਕਹਿਤਾ ਬਸ 145 ਡਿਗਰੀ ਕਰ ਲੈ, ਐਂ ਕਰਕੇ ਇੰਨਾ ਸ਼ਾਰਟ ਕਰ ਦੇ, ਤਾਂ ਤੁਸੀਂ ਉੱਥੇ ਹੀ ਰਹਿ ਗਏ। ਤੁਸੀਂ 145 ਦਾ 46 ਕਰੋਗੇ ਤਾਂ ਕੀ ਹੋਗੇ, ਉਹਨੂੰ ਨਾਪੋਗੇ, ਤੋਲਣਗੇ। What you cannot measure you cannot change. This is called research and development. ਇਹਨੇ ਤੁਹਾਨੂੰ ਕੁਝ ਨਹੀਂ ਦੇਣਾ ਪਰ ਇਹਨੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਅੱਗੇ ਲੈ ਕੇ ਜਾਣਾ ਜਿੱਥੇ ਤੁਸੀਂ ਖੜੇ ਹੋ।
ਜੀ, ਹੂੰ ਹੂੰ ਹੂੰ
ਤੋ ਹਰ ਬੰਦਾ ਬੱਚਾ ਸਿੱਖ ਤਾਂ ਉੱਥੋਂ ਹੀ ਰਿਹਾ ਨਾ, ਬਚਪਨ ਤੋਂ ਹੀ ਸਿੱਖ ਰਿਹਾ। ਸਾਨੂੰ ਕੀ ਸਿਖਾਇਆ ਜਾ ਰਿਹਾ ਇੱਥੇ? ਸਾਨੂੰ ਬਚਪਨ ਤੋਂ ਕੀ ਸਿਖਾਇਆ ਜਾ ਰਿਹਾ? ਵੀ ਇੱਕ ਟ੍ਰੈਡੀਸ਼ਨਲ ਡਰੈਸ ਪਾ ਲਓ ਤੁਸੀਂ ਔਰ ਤੁਸੀਂ ਆਪਣੇ ਨਾਲ ਹੋਈਆਂ ਵਧੀਕੀਆਂ ਦਾ ਬਦਲਾ ਲਓ, ਬਸ ਹੋਰ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ। ਤਾਂ ਠੀਕ ਹੈ, ਲੈਂਦੇ ਰਹਾਂਗੇ ਆਪਾਂ।
ਅਸੀਂ ਹੋਰ ਪਿੱਛੇ ਹੁੰਦੇ ਰਹਾਂਗੇ ਲਾਈਫ ਦੇ ਵਿੱਚ। ਤਾਂ ਇੱਥੇ ਬਿਲਕੁਲ ਕੋਈ ਬੁੱਧੀਜੀਵੀ ਇਹ ਨਾ ਸਮਝੇ ਕਿ ਮੈਂ ਕਿਸੇ ਚੀਜ਼ ਨੂੰ ਨਗੇਟ ਕਰ ਰਿਹਾ। ਇਹ ਦੋਨੋਂ ਚੀਜ਼ਾਂ ਪੈਰਲਲ ਚੱਲਣੀਆਂ ਚਾਹੀਦੀਆਂ ਨੇ। ਮੇਨ ਫੋਕਸ ਤੁਹਾਡਾ ਆਪਣੇ ਬੌਧਿਕ ਪੱਧਰ ਦੇ ਉੱਤੇ ਹੋਣਾ। ਤੁਸੀਂ ਦੁਨੀਆ ਨੂੰ ਡਿਫੀਟ ਆਪੇ ਹੀ ਕਰ ਲਿਆ ਜਦ ਤੁਸੀਂ ਉਹਨੂੰ ਕਾਬੂ ਕਰ ਲਿਆ।
ਬਿਲਕੁਲ।
ਜਦ ਤੁਸੀਂ ਮਕਬੂਲ ਹੋ ਗਏ, ਜਦੋਂ ਤੁਹਾਡੇ ਕੋਲੇ ਕਹਿੰਦੇ ਨੇ ਪੈਸੇ ਦੀ ਲੋੜ ਨਹੀਂ, ਨੌਨਸੈਂਸ ਹੈ ਇਹ। ਸ਼ਾਬਾਸ਼ ਦੀ ਤੇ ਇੱਕ ਕੱਪ ਚਾਹ ਵੀ ਨਹੀਂ ਆਂਦੀ। ਤੁਹਾਡੇ ਬੈਂਕ 'ਚ 100 ਕਰੋੜ ਰੁਪਈਆ, ਫੇਰ ਤੁਸੀਂ ਕਹੋ ਕਿ ਮੈਨੂੰ ਪੈਸੇ ਦੀ ਲੋੜ ਨਹੀਂ, ਤੁਹਾਡੇ ਕੋਲ ਹੈ ਹੀ ਕੁਝ ਨਹੀਂ।
ਪੈਸੇ ਦੀ ਗੱਲ।
ਤੁਸੀਂ ਕਿੱਥੋਂ ਇਹ ਗੱਲਾਂ ਕਰ, ਉਹ ਤਾਂ ਕਹਿੰਦੇ ਹੱਥ ਨਾ ਪਹੁੰਚੇ ਥੂ ਕੌੜੀ, ਅੰਗੂਰ ਖੱਟਣੇ, ਉਹਨਾਂ ਦੀ ਨੌਨਸੈਂਸ ਹੈ। ਕਿਸੇ ਨੌਨਸੈਂਸ 'ਚ ਫਸਣ ਦੀ ਲੋੜ ਨਹੀਂ। ਯੂਥ ਨੂੰ, ਯੂਥ ਦੇ ਉੱਤੇ ਜੇ ਤੁਸੀਂ ਉਹਨੂੰ ਸਪੋਰਟ ਕਰਨਾ, ਕੋਈ ਪੈਸੇ ਦੇਣ ਦੀ ਲੋੜ ਨਹੀਂ। ਉਹਦੀਆਂ ਸਕਿੱਲਸ ਨੂੰ ਪਾਲਿਸ਼ ਕਰੋ। ਉਹਦੀ ਸਕਿੱਲ ਵੀ ਇਹ ਨਾ ਹੋਵੇ ਵੀ ਮੈਂ ਆਈਆਈਟੀ ਕਰ ਲਈ ਤਾਂ ਮੈਨੂੰ ਉੱਥੇ ਸਰਕਾਰੀ ਨੌਕਰੀ ਮਿਲ ਜੂ, ਮੈਨੂੰ ਫਲਾਣੀ ਮਿਲ ਜੂਗੀ, ਜਾਂ ਮੇਰਾ ਬਾਪੂ ਬੈਠਾ ਮੈਨੂੰ ਪੈਸੇ ਲਾ ਕੇ ਕਰਾ ਦੂਗਾ। ਮੇਨ ਜਿਹੜਾ ਹੈ ਨਾ, ਉਹ ਸਾਰਾ ਜਿਹੜਾ ਪੈਰਾਡਾਈਮ ਸ਼ਿਫਟ ਦੀ ਲੋੜ ਹੈ ਪੰਜਾਬ ਨੂੰ। ਜਦ ਤੱਕ ਇਹ ਪੈਰਾਡਾਈਮ ਸ਼ਿਫਟ ਨਹੀਂ ਹੁੰਦਾ, ਸਰਕਾਰਾਂ ਜਿੰਨੀਆਂ ਮਰਜ਼ੀ ਸਬਸਿਡੀਆਂ ਦੇਈ ਜਾਣ, ਜਿੰਨਾ ਮਰਜ਼ੀ ਫ੍ਰੀ ਦੇਈ ਜਾਣ, ਓਨਾ ਤੁਹਾਨੂੰ ਗਰਕ ਗਰਕ ਦੇ ਵਿੱਚ ਧਕੇਲ ਰਹੀਆਂ ਨੇ। ਸਾਰਾ ਪੰਜਾਬ ਕਰਜ਼ਦਾਰ ਹੋ ਗਿਆ, ਕਰਜ਼ਾ ਉਤਰਦਾ ਨਹੀਂ, ਸਰਕਾਰ ਨੇ ਮਾਫ ਕਰਨਾ ਨਹੀਂ। ਇਹ ਤਾਂ ਭੁੱਲ ਜਾਓ ਤੁਸੀਂ ਵੀ ਤੁਹਾਡੇ ਕਰਜ਼ੇ ਮਾਫ ਹੋ ਜਾਣਗੇ, ਹੈ ਨਾ? ਤੋ ਜਿੱਥੇ ਅਸੀਂ ਗਿਰ ਗਏ ਹੋਏ ਆ, ਚਾਹੇ ਕਿਤੇ ਵੀ ਗਿਰ ਜਾਈਏ, ਉੱਥੋਂ ਉੱਠਣ ਦੀ ਗੁੰਜਾਇਸ਼ ਤਾਂ ਹਰ ਵੇਲੇ ਹੁੰਦੀ ਹੈ। ਸਮਾਂ ਲੱਗੂਗਾ, ਅਸੀਂ ਇੱਥੋਂ ਉੱਠ ਸਕਾਂਗੇ। ਤੋ ਹਰ ਬੰਦੇ ਨੂੰ ਆਪਣਾ ਇੱਕ ਹੁੰਦਾ CSR, ਠੀਕ ਹੈ, ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ। ਜਿਹੜਾ ਕਾਰਪੋਰੇਟ 100 ਕਰੋੜ ਤੋਂ ਉੱਪਰ ਪ੍ਰੋਫਿਟ ਕਰਦਾ ਜਾਂ 500 ਕਰੋੜ ਤੋਂ ਉੱਪਰ ਸੇਲ ਕਰਦਾ, ਉਹਦੇ 2% ਉਹ ਸਰਕਾਰ ਦਾ ਇਹ ਟੈਕਸ ਹੈ ਵੀ ਤੁਸੀਂ ਕਿਸੇ ਵੀ ਸੋਸ਼ਲ ਕਾਜ਼ ਦੇ ਉੱਤੇ ਖਰਚਣਾ। ਮੈਨੂੰ ਲੱਗਦਾ ਇਹ ਸਮਾਂ ਹੈਗਾ ਇੰਡੀਵਿਜੂਅਲ ਸੋਸ਼ਲ ਰਿਸਪੌਂਸਿਬਿਲਿਟੀ ਦਾ, ISR, ਹਰ ਬੰਦੇ ਦੀ ਇੰਡੀਵਿਜੂਅਲ ਜਿਹੜੀ ਰਿਸਪੌਂਸਿਬਿਲਿਟੀ ਹੈ। ਜੋ ਮੈਨੂੰ ਆਂਦਾ ਹੈ, ਹੁਣ ਅਸੀਂ ਤੁਸੀਂ ਰਲ ਕੇ ਕਰਨ ਦੀ ਕੋਸ਼ਿਸ਼ ਹੀ ਕਰ ਰਹੇ ਹਾਂ ਕਿ ਤੁਸੀਂ ਇਹ ਸਿੱਖ ਸਕਦੇ ਹੋ, ਇਹਨੂੰ ਹੀ ਸਿੱਖੋ। ਠੀਕ ਹੈ, ਇਹਦੇ ਤੋਂ ਅੱਗੇ ਕੀ ਕਰਦੇ ਹੋ, ਉੱਥੇ ਆਪਾਂ ਗੱਲ ਕਰਾਂਗੇ। ਫ੍ਰੀ ਕੁਝ ਵੀ ਨਹੀਂ ਮਿਲਣਾ, ਫ੍ਰੀ ਦੀ ਝਾਕ ਨਾ ਰੱਖੋ। ਤੁਹਾਡਾ ਕਿਸੇ ਨੇ ਸਾਥ ਨਹੀਂ ਦੇਣਾ, ਸਾਰਿਆਂ ਨੇ ਤੁਹਾਡੀਆਂ ਲੱਤਾਂ ਖਿੱਚਣੀਆਂ ਨੇ, ਸਾਰਿਆਂ ਨੇ ਸ਼ੋਸ਼ਣ ਕਰਨਾ। ਉਹ ਵਿਕਟਮ ਕਾਰਡ ਨਾ ਪਲੇ ਕਰੋ ਵੀ ਮੇਰੇ ਨਾਲ ਐ ਹੋ ਗਿਆ, ਉਹ ਕਰਨਾ ਹੀ ਹੈ ਦੁਨੀਆ ਨੇ। ਤੁਸੀਂ ਕਹੋ ਮੈਨੂੰ ਮੂਰਖ ਬਣਾ ਗਿਆ, ਮੂਰਖ ਕੋਈ ਨਹੀਂ ਬਣਾ ਕੇ ਜਾਂਦਾ, ਬਣਾ ਕੇ ਪਰਮਾਤਮਾ ਭੇਜਦਾ, ਕੋਈ ਨਾ ਕੋਈ ਸਿੱਧ ਕਰ ਜਾਂਦਾ। ਇਹ ਨਾ ਕਰੂਗਾ ਤਾਂ ਕੋਈ ਹੋਰ ਕਰ ਜੂਗਾ। ਰੋਣਾ ਬੰਦ ਕਰੋ ਵੀ ਮੇਰਾ ਸ਼ੋਸ਼ਣ ਹੋ ਰਿਹਾ ਹੈ, ਮੈਂ ਗਰੀਬ ਹੋ ਗਿਆ ਮੇਰੇ ਕੋਲ। ਜੇ ਤਾਂ ਇਹ ਮਾਨਸਿਕਤਾ 'ਚ ਰਹੋਗੇ ਤਾਂ ਹੋਰ ਗਰੀਬ ਹੋਗੇ, ਹੋਰ ਥੱਲੇ ਚਲੇ ਜਾਓਗੇ। ਜੇ ਤੁਸੀਂ ਇਹ ਕਹੋਗੇ ਵੀ ਮੇਰੀ ਇਹ ਪੋਜੀਸ਼ਨ ਹੈ, ਮੈਨੂੰ ਇਹ ਆਂਦਾ, ਮੈਨੂੰ ਇਹ ਨਹੀਂ ਆਂਦਾ, ਇਹਨੂੰ ਮੈਂ ਸਿੱਖਣਾ, ਤੇ ਇਹ ਨਾ ਸੋਚੋ ਕਿ ਕੱਲ ਤੋਂ ਹੀ ਮੈਨੂੰ ਪ੍ਰੋਫਿਟ ਹੋਣਾ ਸ਼ੁਰੂ ਹੋ ਜਾਊਗਾ। Invest in yourself. ਜਿੰਨੇ, ਅਗੇਨ ਮੈਂ on the cost of repeating myself, ਸਰਕਾਰ ਤੋਂ ਤਾਂ ਮੈਨੂੰ ਕੋਈ ਉਮੀਦ ਨਹੀਂ, ਕਿਉਂਕਿ ਸਰਕਾਰ ਨੇ ਰਾਜ ਕਰਨਾ, ਉਹਨੇ ਤੁਹਾਨੂੰ ਸਭ ਪੁੱਠੀ ਮੱਤ ਦੇਣੀ ਹੈ। ਉਹ ਤੁਹਾਨੂੰ ਕਰਜ਼ਾ ਵੀ ਦੇ ਦੂਗੀ, ਫਿਰ ਕਰਜ਼ੇ 'ਚ ਫਸਾ ਲੂਗੀ, ਟੈਨਸ਼ਨ ਦੇ ਦੂਗੀ, ਟੈਨਸ਼ਨ 'ਚ ਫਸਾ ਲੂਗੀ। ਉਹ ਤਾਂ ਚਾਹੁੰਦੀ ਹੈ ਵੀ ਤੁਸੀਂ ਰਿਲੀਜਨ ਜਾਂ ਪੋਲਿਟਿਕਸ ਦੀ ਗੱਲ ਕਰਦੇ ਰਹੋ, ਤੁਸੀਂ ਜਿਹਨੂੰ ਮਰਜ਼ੀ ਗਾਲ ਕੱਢ ਲਓ, ਕੇਜਰੀਵਾਲ ਨੂੰ ਕੱਢ ਲਓ, ਰਾਹੁਲ ਗਾਂਧੀ ਨੂੰ ਕੱਢ ਲਓ, ਮੋਦੀ ਨੂੰ ਕੱਢ ਲਓ, ਉਹਨਾਂ ਦਾ ਕੰਮ ਹੋ ਰਿਹਾ ਹੈ।
ਕੋਈ ਜਿੱਤੇ ਕੋਈ ਦਿੱਕਤ ਨਹੀਂ ਹੈਗੀ, ਤੁਹਾਨੂੰ ਸੀਐਮ ਬਣਾ ਦੇਣਾ, ਤੁਹਾਡਾ ਵੀ ਉਹੀ ਹਾਲ ਹੋ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਨਹੀਂ ਤੁਸੀਂ ਸੀਐਮ ਰਹਿ ਨਹੀਂ ਸਕਦੇ।
ਜੀ।
ਉਹਨਾਂ ਵੱਲ ਝਾਕਣਾ ਬੰਦ ਕਰੀਏ। NRI ਮੇਰੀ ਮਦਦ ਕਰ ਦੇਣਗੇ, ਝਾਕਣਾ ਬੰਦ ਕਰੀਏ। FPO ਬਣ ਜੂ, ਮੇਰਾ ਕੁਝ ਬਣ ਜੂਗਾ, ਝਾਕਣਾ ਬੰਦ ਕਰੀਏ। ਮੇਰੇ ਕੋਲ ਇਹ ਸਾਧਨ ਨੇ, ਉਹ ਸਾਧਨਾਂ ਦੇ ਵਿੱਚ ਮੈਂ ਕੀ ਕਰ ਸਕਦਾ? ਨੌਕਰੀ ਕਰ ਸਕਦਾ ਕਿਤੇ? 5000 ਵਾਲੀ ਨੌਕਰੀ ਮੈਨੂੰ 3000 ਚ ਮਿਲਦੀ ਆ, ਪਰ ਸਿੱਖਣ ਨੂੰ ਬਹੁਤ ਕੁਝ ਹੈ, ਉਹ ਕਰ ਲਓ, 5000 ਵਾਲੀ ਨੌਕਰੀ ਮੈਨੂੰ 6000 ਚ ਮਿਲਦੀ ਆ, ਪਰ ਸਿੱਖਣ ਨੂੰ ਕੁਝ ਨਹੀਂ, ਨਹੀਂ ਕਰਨੀ ਚਾਹੀਦੀ।
ਕਰ ਲੈਣਾ ਚਾਹੀਦਾ।
ਮੇਰੀ ਆਮਦਨ 5000 ਹੈ, ਮੈਂ 2500 ਚ ਗੁਜ਼ਾਰਾ ਕਿਵੇਂ ਕਰਨਾ, ਉਹ ਫੋਕਸ ਉਹਦੇ ਤੇ ਹੋਣਾ ਚਾਹੀਦਾ।
ਬਿਲਕੁਲ।
ਤੁਸੀਂ ਅਮੀਰ ਹੋ ਜਾਂ ਗਰੀਬ ਹੋ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਅਮੀਰੀ ਗਰੀਬੀ ਉਦੋਂ ਹੋਣ ਚਾਹੁੰਦੀ ਹੈ ਜਦੋਂ ਤੁਸੀਂ ਕਿਸੇ ਨਾਲ ਆਪਣੇ ਆਪ ਨੂੰ ਕੰਪੇਅਰ ਕਰਦੇ ਹੋ।
ਬਿਲਕੁਲ।
ਤੁਹਾਨੂੰ ਇਹ ਮੇਰੇ ਇਹ ਸਾਧਨ ਨੇ, ਇਹ ਸਿੱਖਣਾ, ਪਹੁੰਚਣਾ ਕਿੱਥੇ ਹੈ, ਖੁੱਲ੍ਹਾ ਅਖਾੜਾ ਕਰਦੇ ਰਹੋ, ਕਿਤੇ ਨਾ ਕਿਤੇ ਤਾਂ ਪਹੁੰਚ ਹੀ ਜਾਓਗੇ। ਬਾਟਮ ਲਾਈਨ ਇਹ ਹੈ, ਮਿੱਠੀਆਂ ਮਿੱਠੀਆਂ ਗੱਲਾਂ ਜਿੰਨੀਆਂ ਮਰਜ਼ੀ ਕਹੀ ਜਾਓ, ਦਲਾਸੇ ਜਿੰਨੇ ਮਰਜ਼ੀ ਦੇਈ ਜਾਓ, ਧਰਨੇ ਮੁਜ਼ਾਹਰੇ ਜਿੰਨੇ ਮਰਜ਼ੀ ਕਰੀ ਜਾਓ, ਇਹਨੇ ਤੁਹਾਨੂੰ ਗਰਦ ਦੇ ਵਿੱਚ ਹੀ ਲੈ ਕੇ ਜਾਣਾ। ਜਿੰਨੇ ਇਹ ਤੁਹਾਡੇ ਕੰਸਲਟੈਂਟ ਨੇ, ਇਹਨਾਂ ਤੋਂ ਬਚੋ। ਜਿਹੜੇ ਤੁਹਾਨੂੰ ਵੀ ਲੋਨ ਦਵਾ ਦਾਂਗੇ, ਐਂ ਕਰ ਦਾਂਗੇ, ਫਲਾਣਾ ਕਰ ਦਾਂਗੇ, 90 ਪੇਜਾਂ ਦੀ ਰਿਪੋਰਟ ਹੈ, 100 ਪੇਜਾਂ ਦੀ ਰਿਪੋਰਟ ਹੈ, ਉਹ ਤਾਂ ਤੁਹਾਨੂੰ ਗਧੀ ਗੇੜ ਪਾ ਰਹੇ ਆ।
ਜੀ।
ਉਹ ਤੁਹਾਨੂੰ ਗਧੀ ਗੇੜ 'ਚ ਪਾ ਰਹੇ। ਆਪਣੀਆਂ ਸਕਿੱਲਸ ਨੂੰ ਇੰਪਰੂਵ ਕਰੋ, ਸਿੱਖਦੇ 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 ਤੁਸੀਂ ਆਪਣੇ ਕਾਰੋਬਾਰ ਨੂੰ ਵੀ ਕਾਮਯਾਬ ਕਰ ਲੋਗੇ। ਇਨੋਵੇਸ਼ਨ ਦੇ ਉੱਤੇ ਧਿਆਨ ਦਿਓ ਤੇ ਪੰਜਾਬ ਕੀ ਤੁਸੀਂ ਕਿਤੇ ਵੀ ਚਲੇ ਜਾਓ, ਤੁਸੀਂ ਕਾਮਯਾਬ ਹੀ ਕਾਮਯਾਬ।
ਤੇ ਇੱਕ ਸਰ ਮੈਂ ਹੋਰ ਸਵਾਲ ਕਰਨਾ ਸੀ, ਜੇ ਤਾਂ ਪੰਜਾਬ ਜਿਹੜਾ ਇਹ ਖਿੱਤਾ ਹੈ, ਇੱਥੇ ਕਿਹੜੇ ਤਿੰਨ ਇਦਾਂ ਦੇ ਕੰਮ ਕੀਤੇ ਜਾ ਸਕਦੇ ਨੇ? ਜਿੱਦਾਂ ਤੁਸੀਂ ਕਿਹਾ ਕਿ ਆਪਣੇ ਆਪ ਨੂੰ ਪਹਿਲਾਂ ਤਾਂ ਬੌਧਿਕ ਪੱਧਰ ਤੇ ਆਪਾਂ ਵਧਾਈਏ, ਫਿਰ ਉਹਨੂੰ ਮਤਲਬ ਇਨੋਵੇਸ਼ਨ ਤੇ ਧਿਆਨ ਦਈਏ, ਤੇ ਇਸ ਖਿੱਤੇ ਤੇ ਤੁਹਾਨੂੰ ਕੀ ਪੋਸੀਬਿਲਿਟੀ ਲੱਗਦੀ ਹੈ ਜਿੱਦਾਂ ਦਾ ਇਹ ਹੈਗਾ ਆਪਣਾ?
ਦੇਖੋ।